ਮੇਰੇ ਦਾਦੀ ਜੀ ਛੋਟੇ ਹੁੰਦੇ ਸਾਨੂੰ ਸ਼ਾਮ ਨੂੰ ਉਹਨਾਂ ਨੇ ਬਿਠਾ ਕੇ 10 ਗੁਰੂਆਂ ਦੇ ਨਾਮ ਯਾਦ ਕਰਵਾਣੇ, ਉਹਨਾਂ ਨੇ ਚਾਰ ਸਾਹਿਬਜ਼ਾਦਿਆਂ ਦੇ ਨਾਮ ਯਾਦ ਕਰਵਾਣੇ, ਅਸੀਂ ਮੂਲ ਮੰਤਰ ਦਾ ਪਾਠ ਕਰਨਾ, ਉਹਨਾਂ ਨੇ ਦੱਸਣਾ ਕਿ ਛੋਟੇ ਸਾਹਿਬਜ਼ਾਦਿਆਂ ਨੇ ਸ਼ਹੀਦੀਆਂ ਕਿਉਂ ਪਾਈਆਂ ਸੀ, ਕਿੱਦਾਂ ਪਾਈਆਂ ਸੀ। ਤੇ ਉਹ ਜਦ ਗੁੜ੍ਹਤੀ ਹੀ ਇੱਕ ਬੱਚੇ ਨੂੰ ਇੱਦਾਂ ਦੀ ਮਿਲੇਗੀ, ਉਹ ਬੱਚੇ ਅੱਗੇ ਹੋ ਕੇ ਵੀ ਉਹ ਇਤਿਹਾਸ ਦਾ ਪੱਲਾ ਕਦੇ ਨਹੀਂ ਛੱਡਦੇ। ਹਾਂ, ਸਾਡੇ ਪਿੰਡ ਵਿੱਚ ਇਹ ਪੜ੍ਹ ਲਓ ਜੀ, ਮਤਾ ਪਾਇਆ ਹੋਇਆ ਜੰਗਪੁਰੇ ਦਾ ਮਤਾ, ਕਿ ਕਿਸੇ ਵੀ ਪਾਰਟੀ ਨੂੰ ਸਾਡੇ ਪਾਰਟੀ ਦਾ ਕਾਰਕੁਨ ਜਾਂ ਉਹਦਾ ਏਜੰਟ ਸਾਡੇ ਪਿੰਡ ਦੀ ਹੱਦ ਵਿੱਚ ਵੜ ਕੇ ਨਾ ਪ੍ਰਚਾਰ ਕਰ ਸਕਦਾ, ਨਾ ਪੋਸਟਰ ਲਾ ਸਕਦਾ। ਸਾਡੇ ਪਿੰਡ ਵਿੱਚ ਤੁਹਾਡੀ ਐਂਟਰੀ ਬੰਦ ਹੈ, ਕਿਉਂਕਿ ਜਦ ਅਸੀਂ ਬਾਰਡਰਾਂ ਤੇ ਖੜੇ ਸੀ, ਇਹਨਾਂ ਨੇ ਸਾਨੂੰ ਪਰਾਏ ਹੋਣ ਦਾ ਅਹਿਸਾਸ ਕਰਾਇਆ। ਉਦੋਂ ਆਪਾਂ ਸ਼ਾਂਤਮਈ ਢੰਗ ਨਾਲ ਬੈਠੇ ਹਾਂ। ਇਤਿਹਾਸ 'ਚ ਪਹਿਲਾਂ ਵੀ ਸ਼ਾਂਤਮਈ ਅੰਦੋਲਨ ਚੱਲਦੇ ਰਹੇ ਹੈ, ਸ਼ਹੀਦੀਆਂ ਪਾਉਂਦੇ ਰਹੇ ਹੈ, ਆਪਾਂ ਸ਼ਾਂਤਮਈ ਰਹਿ ਕੇ ਵੀ ਜਿੱਤੇ ਹਾਂ ਤੇ ਆਪਾਂ ਹੁਣ ਵੀ ਜਿੱਤਾਂਗੇ। ਸਾਨੂੰ ਸਾਡਾ ਇਤਿਹਾਸ ਵੀ ਦੱਸਦਾ ਹੈ ਕਿ ਪਹਿਲਾਂ ਵੀ ਸਾਨੂੰ ਸਾਡੇ ਹੱਕਾਂ ਲਈ ਲੜਨਾ ਪਿਆ, ਸਾਡੇ ਜਿਹੜੇ ਬਜ਼ੁਰਗ ਸੀ ਉਹ ਆਪਣੇ ਹੱਕਾਂ ਲਈ ਲੜੇ, ਉਹ ਜਿੱਤੇ, ਤਾਂ ਅੱਜ ਅਸੀਂ ਵੱਡੇ ਘਰਾਂ 'ਚ ਬੈਠੇ ਹਾਂ, ਤਾਂ ਅੱਜ ਅਸੀਂ ਜਿਉਂਦੇ ਹਾਂ। ਸਾਰੇ ਪੂਰਬੀ ਆਉਂਦੇ ਆ ਸਾਡੇ ਇੱਧਰ ਕੰਮ ਕਰਨ, ਜਿੱਦਾਂ ਉਹਨਾਂ ਦੇ ਬੱਚੇ ਰੁਲ ਰਹੇ, ਆਪਾਂ ਵੀ ਉੱਦਾਂ ਹੀ ਰੁਲ ਰਹੇ ਹੁੰਦੇ। ਤੇ ਜੇ ਸਾਡੇ ਬਜ਼ੁਰਗਾਂ ਨੇ ਕਦੇ ਹਾਰ ਨਹੀਂ ਮੰਨੀ, ਜੇ ਸਾਡੇ ਬਜ਼ੁਰਗ ਕਦੇ ਨਹੀਂ ਡਰੇ, ਤਾਂ ਸਾਡਾ ਤਾਂ ਡਰਨ ਦਾ ਮਤਲਬ ਹੀ ਨਹੀਂ ਬਣਦਾ ਜੀ। ਉਹਨਾਂ ਦਾ ਹੀ ਖੂਨ ਸਾਡੇ 'ਚ ਦੌੜਦਾ। ਨਜਾਇਜ਼ ਕੋਈ ਚੀਜ਼ ਨਹੀਂ ਮੰਗ ਰਹੇ ਜੀ, ਠੀਕ ਹੈ। ਅਸੀਂ ਇਹ ਨਹੀਂ ਕਹਿ ਰਹੇ ਕਿ ਸਾਰੇ ਸਾਰੇ ਦੇਸ਼ ਦਾ ਪੈਸਾ ਸਾਨੂੰ ਦੇ ਦਿਓ, ਅਸੀਂ ਇੱਦਾਂ ਵੀ ਨਹੀਂ ਕਹਿ ਰਹੇ। ਅਸੀਂ ਸਿਰਫ ਆਪਣਾ ਹੱਕ ਮੰਗ ਰਹੇ ਹਾਂ ਤੇ ਉਹ ਵੀ ਬਹੁਤ ਸ਼ਾਂਤਮਈ ਢੰਗ ਨਾਲ।
ਸੰਘਰਸ਼ ਵਿੱਚ ਆਉਣਾ ਕਿਉਂ ਜ਼ਰੂਰੀ?
ਮਾਰਟਿਨ ਲੂਥਰ ਕਿੰਗ ਜੂਨੀਅਰ ਨੇ ਕਿਹਾ ਸੀ ਕਿ "We are not the makers of history, but history makes us." ਭਾਵ ਅਸੀਂ ਇਤਿਹਾਸ ਨਹੀਂ ਬਣਾਉਂਦੇ, ਸਾਡਾ ਇਤਿਹਾਸ ਸਾਨੂੰ ਬਣਾਉਂਦਾ ਹੈ। ਕਰਨਲ ਗਫ ਸੀ ਬ੍ਰਿਟਿਸ਼ ਐਮਪਾਇਰ ਦਾ, ਉਹਨੇ ਕਿਹਾ ਸੀ ਕਿ ਜੇ ਗੱਦਾਰੀ ਨਾ ਹੁੰਦੀ ਤਾਂ ਅਸੀਂ ਕਦੇ ਵੀ ਬ੍ਰਿਟਿਸ਼ ਰਾਜ ਪੰਜਾਬ ਉੱਤੇ ਸਥਾਪਿਤ ਨਾ ਕਰ ਸਕਦੇ ਤੇ ਸ਼ਾਇਦ ਅਸੀਂ ਜਿੰਦਾ ਵਾਪਸ ਵੀ ਨਾ ਜਾਂਦੇ ਇੰਗਲੈਂਡ। ਕਿ ਗੁਰੂ ਘਰਾਂ ਵਿੱਚ ਗੁਰਬਾਣੀ ਦਾ ਪ੍ਰਚਾਰ ਕਰੋ, ਇਤਿਹਾਸ ਦਾ ਪ੍ਰਚਾਰ ਕਰੋ। ਤੇ ਗੁਰਬਾਣੀ ਤੇ ਇਤਿਹਾਸ 'ਚ ਤਾਂ ਇਹੋ ਜਿਹੀ ਕੁਝ ਗੱਲ ਹੈ ਨਹੀਂ ਨਾ ਕਿ ਕੋਈ ਕਹੇ ਸਾਨੂੰ ਕਿ ਐਂਟੀ ਨੈਸ਼ਨਲ। ਅਸੀਂ ਤਾਂ ਆਪਣੇ ਇਤਿਹਾਸ ਦੀ ਗੱਲ ਕਰ ਰਹੇ ਹਾਂ, ਅਸੀਂ ਤਾਂ ਆਪਣੀ ਗੁਰਬਾਣੀ ਦੀ ਗੱਲ ਕਰ ਰਹੇ ਹਾਂ। ਗੁਰੂ ਗੋਬਿੰਦ ਸਾਹਿਬ ਜੀ ਨੇ ਜ਼ਫਰਨਾਮਾ, ਜਿੱਤ ਦੀ ਚਿੱਠੀ ਲਿਖੀ, ਆਪਣੀ ਵਿੱਦਿਆ ਤੇ ਕਲਮ ਦਾ ਇਸਤੇਮਾਲ ਕੀਤਾ ਤੇ ਉਹ ਜਿੱਤ ਦੀ ਚਿੱਠੀ ਔਰੰਗਜ਼ੇਬ ਲਈ ਉਹਦੀ ਹਾਰ ਦਾ ਸੰਦੇਸ਼ ਸੀ। ਉਹਨੇ ਸਾਰਾ ਕੁਝ ਕਰ ਲਿਆ, ਪਰ ਫਿਰ ਅੰਤ ਆ ਕੇ ਉਹ ਹਾਰ ਗਿਆ। ਕਿੱਦਾਂ ਹਾਰਿਆ? ਕਿਉਂਕਿ ਗੁਰੂ ਸਾਹਿਬ ਨੇ ਆਪਣੀ ਜਿਹੜੀ ਸ਼ਾਂਤਮਈ ਉਹ ਜਿੱਦਾਂ ਰਹੇ, ਜਿੱਥੇ ਤਲਵਾਰ ਉਠਾਉਣ ਦੀ ਲੋੜ ਸੀ ਉੱਥੇ ਤਲਵਾਰ ਚੁੱਕੀ, ਜਿੱਥੇ ਸ਼ਾਂਤ ਰਹਿਣ ਦੀ ਲੋੜ ਸੀ ਉੱਥੇ ਸ਼ਾਂਤ ਰਹੇ, ਜਿੱਥੇ ਕਲਮ ਤੇ ਵਿੱਦਿਆ ਵਰਤਣ ਦੀ ਲੋੜ ਸੀ ਉੱਥੇ ਕਲਮ ਤੇ ਵਿੱਦਿਆ ਵਰਤੀ। ਤੇ ਉੱਦਾਂ ਹੀ ਅਸੀਂ ਅੱਜ ਵੀ ਸਾਨੂੰ ਆਪਣੀ ਕਲਮ ਤੇ ਵਿੱਦਿਆ ਵਰਤਣ ਦੀ ਬਹੁਤ ਲੋੜ ਹੈ। ਜੇ ਅਸੀਂ ਅੱਜ ਆਪਣੀ ਕਲਮ ਨਹੀਂ ਚੁੱਕਾਂਗੇ, ਅੱਜ ਅਸੀਂ ਚੁੱਪ ਰਹਿ ਗਏ, ਜਾਂ ਜੇ ਅੱਜ ਅਸੀਂ ਆਪਣੀ ਪੜ੍ਹਾਈ ਦਾ ਇਸਤੇਮਾਲ ਨਾ ਕੀਤਾ, ਤਾਂ ਅਸੀਂ ਅੱਗੇ ਕੁਝ ਨਹੀਂ ਕਰ ਸਕਦੇ। ਉਹ ਕੌਣ ਖੜਿਆ ਸੀ ਸਾਡੇ ਨਾਲ ਅੱਗੇ ਜੀ? ਕੋਈ ਪਾਰਟੀ ਨਹੀਂ ਆਈ। ਮੈਂ ਇੱਕ ਦਾ ਨਾਮ ਨਹੀਂ ਲਵਾਂਗੀ, ਮੈਂ ਸਾਰਿਆਂ ਨੂੰ ਹੀ ਕਹਿ ਰਹੀ ਹਾਂ, ਠੀਕ ਹੈ ਜੀ। ਸਾਰਿਆਂ ਨੂੰ ਹੀ ਆਪਾਂ ਕਹਿ ਰਹੇ ਹਾਂ ਕਿ ਕੌਣ ਸਾਡੇ ਨਾਲ ਖੜਿਆ ਸੀ, ਕੌਣ ਬੋਲਿਆ ਸੀ। ਇਹਨਾਂ ਨੂੰ ਯਾਦ ਆ ਜਾਂਦੀ ਹੈ ਵੋਟਾਂ ਦੇ ਟਾਈਮ। ਹੁਣ ਤੁਸੀਂ ਸਾਨੂੰ ਪਰਾਏ ਹੋਣ ਦਾ ਇਤਿਹਾਸ ਅਹਿਸਾਸ ਕਰਾਇਆ ਸੀ, ਹੁਣ ਅੱਜ ਅਸੀਂ ਤੁਹਾਨੂੰ ਪਰਾਏ ਕਰ ਰਹੇ ਹਾਂ। ਵੋਟਾਂ ਆਉਣਗੀਆਂ, ਆਪਾਂ ਵੇਖਾਂਗੇ, ਵੋਟਾਂ ਜ਼ਰੂਰ ਪਾਵਾਂਗੇ, ਸਾਡਾ ਹੱਕ ਹੈ, ਸਾਰਿਆਂ ਦਾ ਹੱਕ ਹੈ, ਪਰ ਅਸੀਂ ਤੁਹਾਨੂੰ ਪ੍ਰਚਾਰ ਨਹੀਂ ਕਰਨ ਦੇਣਾ। ਕਿਹੜੇ ਮੂੰਹ ਨਾਲ ਆਓਗੇ ਜੀ ਤੁਸੀਂ ਹੁਣ ਸਾਡੇ ਪਿੰਡ ਵਿੱਚ? ਤੁਸੀਂ ਕੀਤਾ ਹੈ ਨਹੀਂ ਸਾਡੇ ਲਈ ਕੁਝ। ਕੀ ਦੱਸੋਗੇ ਆ ਕੇ, ਕੀ ਵਾਅਦੇ ਤੁਸੀਂ ਪੂਰੇ ਕੀਤੇ? ਤਾਂ ਅਸੀਂ ਤੁਹਾਡੀ ਸਿਰਦਰਦੀ ਖਤਮ ਕਰਤੀ ਕਿ ਤੁਹਾਨੂੰ ਆ ਕੇ ਝੂਠ ਨਹੀਂ ਬੋਲਣਾ ਪੈਣਾ, ਤੁਹਾਡਾ ਥੋੜਾ ਜਿਹਾ ਜਿਹੜਾ ਪਾਪ ਸੀ ਉਹ ਕਰਨ ਤੋਂ ਤੁਸੀਂ ਬਚ ਜਾਓਗੇ।
ਤੁਹਾਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਕਿਸਾਨੀ ਅੰਦੋਲਨ ਦੇ ਵਿੱਚ ਹਰ ਕਿਸੇ ਦਾ ਕੰਟਰੀਬਿਊਸ਼ਨ, ਸਹਿਯੋਗ ਆਪਣੇ ਤਰੀਕੇ ਦਾ ਹੈ। ਕੋਈ ਲੰਗਰਾਂ ਦੇ ਰਾਹੀਂ, ਕੋਈ ਪੈਸਾ ਦੇ ਕੇ ਤੇ ਕੋਈ ਇਤਿਹਾਸ ਸੁਣਾ ਕੇ ਆਪਣੇ ਤਰੀਕੇ ਨਾਲ ਇਸ ਅੰਦੋਲਨ ਨੂੰ ਸੰਘਰਸ਼ ਕਰਨ ਲਈ ਲੋਕਾਂ ਨੂੰ ਪ੍ਰੇਰਿਤ ਕਰ ਰਿਹਾ। ਸਾਡੇ ਨਾਲ ਉਸੇ ਜਗ੍ਹਾ ਤੇ ਇੱਕ ਵਿਦਿਆਰਥਣ ਨੇ, ਸਟੂਡੈਂਟ ਨੇ, ਜਿਹੜੇ ਕਿ ਸਪੈਸ਼ਲੀ ਇੱਥੇ ਪਹੁੰਚੇ ਨੇ ਤੇ ਸਟੇਜ ਤੇ ਉਹਨਾਂ ਨੇ ਬਹੁਤ ਸੋਹਣੀ ਸਪੀਚ ਦਿੱਤੀ ਤੇ ਸਾਨੂੰ ਵੀ ਲੱਗਾ ਕਿ ਕੁਝ ਗੱਲਾਂ ਜਿਹੜੀਆਂ ਸਾਡੇ ਅੱਜ ਦੇ ਬੱਚਿਆਂ ਨੂੰ, ਨੌਜਵਾਨਾਂ ਨੂੰ ਸਿੱਖਣ ਦੀ ਲੋੜ ਹੈ। ਇਸ ਸੰਘਰਸ਼ ਦੇ ਵਿੱਚ ਉਹਨਾਂ ਨੂੰ ਪ੍ਰੇਰਿਤ ਕਰਨ ਲਈ ਉਹਨਾਂ ਨੇ ਬਹੁਤ ਸੋਹਣੇ ਵਰਡ ਵੀ ਯੂਜ਼ ਕੀਤੇ, ਇਤਿਹਾਸ ਦੇ ਹਵਾਲੇ ਵੀ ਦਿੱਤੇ। ਭੈਣ ਹਸਲੀਨ ਕੌਰ ਜੀ ਸਾਡੇ ਨਾਲ ਮੌਜੂਦ ਨੇ, ਜਿਹੜੇ ਕਿ ਇੱਥੇ ਖਾਸ ਤੌਰ ਤੇ ਅੱਜ ਪਹੁੰਚੇ ਨੇ ਤੇ ਇਹਨਾਂ ਦੇ ਮਾਤਾ ਪਿਤਾ ਵੀ ਨਾਲ ਪਹੁੰਚੇ ਨੇ। ਤੇ ਜਿਹੜੇ ਲੰਗਰ 'ਚ ਆਪਾਂ ਬੈਠੇ ਹੋਏ ਹਾਂ, ਇਹ ਜੰਗਪੁਰੇ ਦਾ ਲੰਗਰ ਹੈ। ਤੁਸੀਂ ਉਸੇ ਪਿੰਡ ਦੇ ਹੋ?
ਹਾਂਜੀ।
ਜੰਗਪੁਰੇ ਦੇ ਹੀ ਆ, ਕਿਉਂਕਿ ਇਹ ਲੰਗਰ ਪਹਿਲੇ ਦਿਨ ਤੋਂ ਹੀ ਇਸ ਲੰਗਰ ਦੀਆਂ ਸੇਵਾਵਾਂ ਨਿਭਾ ਰਹੇ ਨੇ। ਕਿਉਂਕਿ ਦੇਖੋ, ਜਿਸ ਜਿਸ ਪਿੰਡਾਂ ਦੇ ਵਿੱਚ ਸਪਿਰਿਟ ਹੈਗੀ ਆ, ਜਿਹੜੇ ਲੋਕਾਂ 'ਚ ਸਪਿਰਿਟ ਹੈਗੀ, ਉਹਨਾਂ ਦੇ ਬੱਚੇ ਵੀ ਇੱਥੇ ਆ ਕੇ ਆਪਣਾ ਸਹਿਯੋਗ ਕਰ ਰਹੇ ਆ। ਲੰਗਰਾਂ ਦਾ ਸਹਿਯੋਗ ਤੇ ਆਲਰੇਡੀ ਹੈ ਹੀ ਆ, ਪਰ ਇਤਿਹਾਸ ਨਾਲ ਜੋੜਨਾ, ਸੰਘਰਸ਼ ਨੂੰ ਜੋੜਨਾ ਬਹੁਤ ਜ਼ਰੂਰੀ ਆ। ਇਸ ਵੀਡੀਓ ਦੇ ਵਿੱਚ ਤੁਹਾਨੂੰ ਬਹੁਤ ਖਾਸ ਗੱਲਾਂ ਸਿੱਖਣ ਨੂੰ ਮਿਲਣਗੀਆਂ। ਭੈਣ ਛੋਟੀ ਜਿਹੀ ਉਮਰ ਦੇ ਨੇ, ਪਰ ਗੱਲਾਂ ਬਹੁਤ ਵੱਡੀਆਂ ਤੇ ਇਤਿਹਾਸ ਦੀਆਂ ਸੁਣਾਈਆਂ ਇਹਨਾਂ ਨੇ, ਤੇ ਆਪਾਂ ਤੁਹਾਡੇ ਨਾਲ ਸਾਂਝੀਆਂ ਵੀ ਕਰਾਂਗੇ। ਗੱਲਬਾਤ ਕਰਦੇ ਹਾਂ ਭੈਣ, ਸਭ ਤੋਂ ਪਹਿਲਾਂ ਫਤਿਹ ਸਾਂਝੀ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਭੈਣ, ਛੋਟੀ ਉਮਰ ਆ, ਤੁਸੀਂ ਵੀ ਵਿਦਿਆਰਥੀ ਹੋ। ਅੱਜ ਇਸ ਉਮਰ ਦੇ ਵਿੱਚ ਬੱਚਾ ਮੋਸਟਲੀ ਹੋਰ ਪ੍ਰਭਾਵਿਤ ਹੁੰਦਾ ਸਮਾਜ ਦੇ ਰੰਗਾਂ ਤੋਂ, ਰੂਪਾਂ ਤੋਂ, ਹੋਰ ਸਿਸਟਮ ਤੋਂ। ਇਤਿਹਾਸ ਤੋਂ ਕਦੇ ਪ੍ਰਭਾਵਿਤ ਬਹੁਤ ਘੱਟ ਬੱਚੇ ਹੁੰਦੇ ਆ। ਬਹੁਤ ਘੱਟ ਸੋਚਦੇ ਵੀ ਹੈ ਕਿ ਆਪਾਂ ਇਤਿਹਾਸ ਨੂੰ ਜਾਣੀਏ, ਸਮਝੀਏ। ਪਰ ਤੁਸੀਂ ਜਾਣਿਆ ਵੀ, ਸਮਝਿਆ ਵੀ ਔਰ ਸਟੇਜ ਤੋਂ ਸਪੀਚ ਦੇ ਕੇ ਆਏ, ਇੰਨੀ ਘੱਟ ਉਮਰ ਦੇ ਵਿੱਚ ਵੀ ਇੰਨਾ ਸਮਝ ਹੋਣਾ। ਪਹਿਲਾਂ ਤੇ ਇਹ ਸਫ਼ਰ ਜਿਹੜਾ ਕਿ ਤੁਹਾਡੇ ਅੰਦਰ ਜਿਹੜੀ ਪ੍ਰੇਰਨਾ ਹੈ ਇਤਿਹਾਸ ਦੀ, ਜਿਹੜੀ ਤੁਹਾਡੇ ਅੰਦਰ ਇੱਕ ਜਾਗਰੂਕਤਾ ਹੈ ਜਾਂ ਗਿਆਨ ਹੈ ਸਮਝੋ ਉਸ ਚੀਜ਼ ਨੂੰ, ਉਹ ਕਿੱਦਾਂ ਆਈ? ਸਭ ਤੋਂ ਪਹਿਲਾਂ ਇਹੀ ਜਾਣਨਾ ਚਾਹੁੰਦੇ ਹਾਂ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਜਿਹੜਾ ਤੁਹਾਡਾ ਸਵਾਲ ਹੈ ਕਿ ਛੋਟੀ ਉਮਰ ਵਿੱਚ ਇਹ ਸਾਰੀਆਂ ਗੱਲਾਂ ਕਿੱਦਾਂ ਤੁਹਾਡੇ ਵਿੱਚ ਜਾਗਰੂਕਤਾ ਆਈ ਹੈ, ਤੁਹਾਨੂੰ ਕਿੱਦਾਂ ਚੰਗੀਆਂ ਲੱਗਦੀਆਂ, ਕਿਉਂਕਿ ਆਮ ਤੌਰ ਤੇ 20 ਕੁ ਸਾਲ ਦੇ ਬੱਚੇ ਨੂੰ ਜ਼ਿਆਦਾਤਰ ਆਪਣੇ ਸਰਾਊਂਡਿੰਗਸ ਵਿੱਚ ਉਹ ਫੈਸ਼ਨ, ਉਹ ਸਾਰੀ ਚੀਜ਼ਾਂ ਜ਼ਿਆਦਾ ਪਸੰਦ ਆਉਂਦੀ ਹੈ। ਹਾਂਜੀ, ਇੰਸਟਾਗ੍ਰਾਮ, ਸੋਸ਼ਲ ਮੀਡੀਆ, ਬਿਲਕੁਲ ਜੀ। ਪਰ ਜੇ ਤੁਸੀਂ ਸਿੱਖ ਇਤਿਹਾਸ ਵੇਖ ਲਓ ਤਾਂ ਉਮਰ ਕੋਈ ਮਾਇਨੇ ਨਹੀਂ ਰੱਖਦੀ ਜੀ। ਸਾਡੇ ਕੋਲ ਉਹ ਵੀ ਹੋਏ ਆ ਜਿਹੜੇ ਕੁਝ ਮਹੀਨਿਆਂ ਦੀ ਉਮਰ ਵਿੱਚ ਹੀ ਸ਼ਹੀਦੀਆਂ ਪਾ ਗਏ, ਉਹ ਵੀ ਹੋਏ ਨੇ ਜਿਨ੍ਹਾਂ ਨੇ 70, 80, 90 ਸਾਲ ਦੀ ਉਮਰ ਵਿੱਚ ਜਾ ਕੇ ਵੀ ਸ਼ਹੀਦੀਆਂ ਪਾਈਆਂ ਨੇ। ਤਾਂ ਉਮਰ ਜੀ ਮਾਇਨੇ ਨਹੀਂ ਰੱਖਦੀ। ਗੱਲ ਇਹ ਹੈ ਕਿ ਜਿਹੜਾ ਵੀ ਗੁਰਬਾਣੀ ਨਾਲ ਜੁੜਿਆ ਹੋਇਆ ਹੈ, ਜਿਹੜਾ ਵੀ ਇਤਿਹਾਸ ਨਾਲ ਜੁੜਿਆ ਹੈ, ਉਹਨੂੰ ਉਮਰ ਦਾ ਫਰਕ ਨਹੀਂ ਪੈਂਦਾ। ਉਹ ਛੋਟਾ ਹੋ ਕੇ ਵੀ ਬਾਬਾ ਹੀ ਹੈ, ਉਹ 7-9 ਸਾਲ ਦੇ ਵੀ ਫਿਰ ਬਾਬੇ ਹੀ ਹੋਣਗੇ।
ਬਿਲਕੁਲ ਜੀ।
ਤੇ ਇਹ ਗੱਲ ਸ਼ੁਰੂ ਕਿੱਦਾਂ ਹੁੰਦੀ ਹੈ ਜੀ? ਇਹ ਹੁੰਦੀ ਹੈ ਬਚਪਨ ਤੋਂ ਹਮੇਸ਼ਾ।
ਬਿਲਕੁਲ ਜੀ।
ਜਿਨ੍ਹਾਂ ਦੇ ਘਰ ਗੁਰਬਾਣੀ ਸਵੇਰ ਸ਼ਾਮ ਚੱਲਦੀ ਹੈ ਨਾ ਜੀ, ਮੈਨੂੰ ਯਾਦ ਹੈ ਮੇਰੇ ਦਾਦੀ ਜੀ ਛੋਟੇ ਹੁੰਦੇ ਸਾਨੂੰ ਸ਼ਾਮ ਨੂੰ ਉਹਨਾਂ ਨੇ ਬਿਠਾ ਕੇ 10 ਗੁਰੂਆਂ ਦੇ ਨਾਮ ਯਾਦ ਕਰਵਾਣੇ, ਉਹਨਾਂ ਨੇ ਚਾਰ ਸਾਹਿਬਜ਼ਾਦਿਆਂ ਦੇ ਨਾਮ ਯਾਦ ਕਰਵਾਣੇ, ਅਸੀਂ ਮੂਲ ਮੰਤਰ ਦਾ ਪਾਠ ਕਰਨਾ, ਉਹਨਾਂ ਨੇ ਦੱਸਣਾ ਕਿ ਛੋਟੇ ਸਾਹਿਬਜ਼ਾਦਿਆਂ ਨੇ ਸ਼ਹੀਦੀਆਂ ਕਿਉਂ ਪਾਈਆਂ ਸੀ, ਕਿੱਦਾਂ ਪਾਈਆਂ ਸੀ। ਤੇ ਉਹ ਜਦ ਗੁੜ੍ਹਤੀ ਹੀ ਇੱਕ ਬੱਚੇ ਨੂੰ ਐਦਾਂ ਦੀ ਮਿਲੇਗੀ, ਉਹ ਬੱਚੇ ਅੱਗੇ ਹੋ ਕੇ ਵੀ ਉਹ ਇਤਿਹਾਸ ਦਾ ਪੱਲਾ ਕਦੇ ਨਹੀਂ ਛੱਡਦੇ, ਉਹ ਗੁਰਬਾਣੀ ਦਾ ਪੱਲਾ ਕਦੇ ਨਹੀਂ ਛੱਡਦੇ। ਬਾਕੀ ਮਹਾਰਾਜ ਦੀ ਕਿਰਪਾ ਹੈ ਜੀ, ਕਈਆਂ ਨੂੰ ਫਿਰ ਬਾਅਦ 'ਚ ਜਾ ਕੇ ਉਹ ਪਤਿਤ ਪੁਣੇ ਤੇ ਵੀ ਪੈ ਜਾਂਦੇ ਆ, ਫਿਰ ਉਹ ਸਿੱਧੇ ਰਸਤੇ ਵੀ ਪੈ ਜਾਂਦੇ ਆ। ਪਰ ਗੱਲ ਸਿਰਫ ਇੰਨੀ ਹੈ ਕਿ ਗੁੜ੍ਹਤੀ ਹੀ ਇੱਦਾਂ ਦੀ ਮਿਲੀ ਹੈ ਕਿ ਸ਼ੁਰੂ ਤੋਂ ਘਰ ਵਿੱਚ ਹੁੰਦੀ ਗੱਲਾਂ ਗੁਰਬਾਣੀ ਦੀਆਂ ਹੈ, ਹੁੰਦਾ ਹੀ ਇਤਿਹਾਸ ਦੀ ਗੱਲ ਹੈ ਤੇ ਬਚਪਨ ਤੋਂ ਹੀ ਮੈਨੂੰ ਗੁਰਮਤਿ ਕਲਾਸਾਂ ਵਿੱਚ ਵੀ ਲਾ ਕੇ ਰੱਖਿਆ। ਇੱਦਾਂ ਨਹੀਂ ਕਿ ਆਪਾਂ ਸਿਰਫ ਗੁਰਮਤਿ ਵਿੱਚ ਜਾਂ ਇਤਿਹਾਸ 'ਚ ਰੱਖਿਆ, ਦੋਵੇਂ ਪੜ੍ਹਾਈਆਂ, ਸਿੱਖੀ ਦੀ ਪੜ੍ਹਾਈ ਵੀ ਤੇ ਦੁਨਿਆਵੀ ਪੜ੍ਹਾਈ ਵੀ, ਉਹ ਦੋਵੇਂ ਇਕੱਠੀਆਂ ਚਲਾਈਆਂ। ਜਿੰਨੀ ਜ਼ਰੂਰੀ ਦੁਨਿਆਵੀ ਪੜ੍ਹਾਈ ਹੈ, ਉਨੀ ਹੀ ਜ਼ਰੂਰੀ ਗੁਰਮਤਿ ਦੀ ਪੜ੍ਹਾਈ ਵੀ ਹੈਗੀ ਹੈ ਤੇ ਇਹ ਸਾਨੂੰ ਕੰਪਲੀਟ ਕਰਦੀਆਂ ਇਹ ਚੀਜ਼ਾਂ। ਤਾਂ ਮੈਨੂੰ ਲੱਗਦਾ ਕਿ ਉਹੀ ਕਾਰਨ ਰਿਹਾ ਕਿ ਅੱਜ ਵੀ ਇਤਿਹਾਸ ਦੀਆਂ, ਮੈਂ ਪੂਰਾ ਤਾਂ ਨਹੀਂ ਕਹਾਂਗੀ, 1% ਵੀ ਸ਼ਾਇਦ ਮੈਨੂੰ ਪੂਰਾ ਨਹੀਂ ਆਉਂਦਾ, ਪਰ ਜਿੰਨਾ ਕੁ ਆਉਂਦਾ ਹੈ ਉਹ ਮੈਂ ਕਹਿੰਦੀ ਹਾਂ ਕਿ ਮੇਰੇ ਮਾਤਾ ਪਿਤਾ ਕਰਕੇ, ਜੋ ਸਾਡੇ ਘਰ ਦਾ ਮਾਹੌਲ ਰਿਹਾ, ਉਹ ਉਸ ਕਰਕੇ ਆਉਂਦਾ ਹੈ ਜੀ।
ਕਈ ਵਾਰ ਗੱਲਾਂ ਦੇ ਵਿੱਚ ਇਤਿਹਾਸ ਹੁੰਦਾ ਹੈ, ਸਮਝ ਦੇ ਵਿੱਚ ਗਿਆਨ ਹੁੰਦਾ ਹੈ, ਪਰ ਤੁਹਾਡੇ ਜੀਵਨ 'ਚ ਨਹੀਂ ਦਿਖਦਾ। ਮੈਂ ਮੋਸਟਲੀ ਦੇਖੋ ਤੁਸੀਂ ਇੰਸਟਾਗ੍ਰਾਮ ਦੇ ਉੱਤੇ ਕਈ ਭੈਣਾਂ ਜਾਂ ਵੀਰ ਦੋਨੋਂ ਹੀ ਦਿਖਦੇ ਤੇ ਉਹ ਗੁਰਸਿੱਖੀ ਦੇ ਸਰੂਪ 'ਚ ਹੁੰਦੇ, ਇਤਿਹਾਸ ਦੀ ਵੀ ਗੱਲਾਂ ਕਰਦੇ ਆ, ਪਰ ਜਿਹੜਾ ਅਸਲ ਜੀਵਨ ਹੁੰਦਾ ਉਹਨਾਂ ਦਾ ਡਿਫਰੈਂਟ ਹੁੰਦਾ। ਤੇ ਕਈ ਪਹਿਲਾਂ ਚੱਲਦੇ ਇਸੇ ਉਸ ਸਿਸਟਮ ਦੇ ਹਿਸਾਬ ਨਾਲ ਆ, ਪਰ ਬਾਅਦ 'ਚ ਪਤਿਤ ਹੋ ਜਾਂਦੇ ਆ। ਤੁਸੀਂ ਇਹ ਨੋਟ ਕੀਤਾ ਹੋਣਾ, ਬੜੇ ਜਗ੍ਹਾ ਏਦਾਂ ਹੁੰਦਾ ਹੈ। ਆਪਾਂ ਜਿਵੇਂ ਅੱਜ ਕਈ ਵਾਰੀ ਬੰਦਾ ਫੇਮਸ ਹੋਣ ਲਈ ਕਈ ਬੰਦੇ ਬਹੁਤ ਸਾਰੀਆਂ ਗੱਲਾਂ ਕਰਦੇ ਆ ਵੀ ਆਪਾਂ ਬਹੁਤ ਮਤਲਬ ਕਿ ਇਸ ਚੀਜ਼ ਬਾਰੇ ਜਾਣਦੇ ਆ, ਸਮਝਦੇ ਆ। ਤੁਸੀਂ ਉਹ ਦੋਨਾਂ ਚੀਜ਼ਾਂ 'ਚ ਕੀ ਫਰਕ, ਮਤਲਬ ਕਿ ਕੀ ਕਹਿਣਾ ਚਾਹੋਗੇ, ਕਿ ਇੱਦਾਂ ਹੁੰਦਾ ਕਿਉਂ ਆ?
ਹਾਂਜੀ, ਤੇ ਇਹ ਜਿਹੜੀ ਤੁਸੀਂ ਗੱਲ ਕਹੀ ਹੈ ਤਾਂ ਮੈਨੂੰ ਯਾਦ ਆਇਆ, I don't remember ਕਿ ਕੋਟ ਕਿਹਨਾਂ ਦੀ ਹੈ, ਬਟ ਉਹ ਕੋਟ ਐਦਾਂ ਸੀ, "It's very easy to preach good things, but it's very hard to follow them yourself." ਕਿ ਹੋਰਾਂ ਨੂੰ ਦੱਸਣਾ ਕਿ ਇਹ ਕਰੋ, ਹੋਰਾਂ ਨੂੰ ਧਰਮ ਬਾਰੇ ਸਮਝਾਉਣਾ ਬਹੁਤ ਸੌਖਾ ਹੈ, ਕਿਉਂਕਿ ਧਰਮ ਕੋਈ ਔਖੀ ਚੀਜ਼ ਨਹੀਂ ਹੈਗੀ, ਸਮਝਾਉਣਾ ਬਹੁਤ ਸੌਖਾ ਹੈ, ਪਰ ਉਹ ਆਪ ਮੰਨਣਾ ਤੇ ਉਹ ਜੀਵਨ ਜਿਉਣਾ ਉਹ ਕੋਈ ਕੋਈ ਕਰ ਸਕਦਾ ਹੈ। ਤੇ ਉਹ ਸੱਚਾਈ ਹੈ ਜੀ, ਉਹ ਆਪਾਂ ਹਰ ਜਗ੍ਹਾ ਵੇਖਦੇ ਹਾਂ। ਹਰ ਇੱਕ ਨੂੰ ਪਤਾ ਹੈ ਪਰਮਾਤਮਾ ਇੱਕ ਹੈ, ਹਰ ਇੱਕ ਇਹ ਮੂੰਹ ਤੋਂ ਆਪਣੀ ਗੱਲ ਤੋਂ ਕਹਿ ਦਿੰਦਾ ਕਿ ਹਾਂ, ਸਾਨੂੰ ਬਾਣੀ ਬਾਣੇ ਵਿੱਚ ਰਹਿਣਾ ਚਾਹੀਦਾ ਹੈ, ਪਰ ਉਹ ਆਪਣੀ ਜੀਵਨ ਵਿੱਚ ਲਾਗੂ ਕਰਨਾ ਉਹ ਬਹੁਤ ਔਖਾ ਹੈ ਜੀ। ਇਸ ਤੋਂ ਸੌਖੇ ਸ਼ਬਦਾਂ ਵਿੱਚ ਮੈਂ ਨਹੀਂ ਦੱਸ ਸਕਦੀ ਕਿ ਉਹ ਚੀਜ਼ ਔਖੀ ਹੈ, ਤਾਂ ਕਰਕੇ ਉਹ ਔਖੀ ਚੀਜ਼ ਵੱਲ ਕੋਈ ਨਹੀਂ ਜਾਂਦਾ। ਬੋਲਣਾ ਸੌਖਾ ਹੈ ਤੇ ਬੋਲਣ ਵਿੱਚ ਸਾਰੇ ਜਾਂਦੇ ਆ। ਮੈਂ ਵੀ ਇੱਦਾਂ ਦੀ ਹਾਂ, ਮੈਂ ਹੋਰ ਕਿਸੇ ਨੂੰ ਨਹੀਂ ਕਹਿੰਦੀ, ਮੇਰੇ ਵਾਸਤੇ ਵੀ ਬੋਲਣਾ ਸੌਖਾ ਹੈ ਹੁਣ ਕਿ ਹਾਂ, preaching is easy and following is hard, ਹੈ ਨਾ? ਮੈਂ ਵੀ ਬੜੇ ਸੌਖੇ ਤਰੀਕੇ ਨਾਲ ਬੋਲ ਰਹੀ ਹਾਂ, ਪਰ ਜਦ ਆਪਣੇ ਉੱਤੇ ਵੀ ਚੀਜ਼ ਆਉਂਦੀ ਹੈ ਤਾਂ ਆਪਾਂ ਆਪ, ਕਿਉਂਕਿ ਉਹ ਔਖਾ ਲੱਗਦਾ ਹੈ, ਉਸ ਵਾਸਤੇ ਸਾਨੂੰ ਐਫਰਟ ਕਰਨਾ ਪੈਂਦਾ ਹੈ, ਲੱਗਦਾ ਕਿ ਹਾਂ, ਸਿਰ ਢੱਕ ਕੇ ਕੌਣ ਰੱਖੂਗਾ, ਸਵੇਰੇ ਛੇਤੀ ਕੌਣ ਉੱਠੇਗਾ। ਚਲੋ ਸੋਚਦੇ ਹਾਂ ਕਿ ਹਾਂ, ਸਵੇਰੇ ਉੱਠ ਜਾਂਗੇ, ਛੇਤੀ ਪਾਠ ਕਰਾਂਗੇ, ਪਰ ਫਿਰ ਸਵੇਰੇ ਆਲਸ ਆ ਜਾਂਦੀ ਹੈ, ਫਿਰ ਆਪਾਂ ਸਵੇਰੇ ਨਹੀਂ ਉੱਠਦੇ ਛੇਤੀ ਤੇ ਪਾਠ ਨਹੀਂ ਕਰਦੇ। ਤਾਂ ਇਹ ਚੀਜ਼ਾਂ, ਇਹ ਹਿਊਮਨ ਨੇਚਰ ਹੀ ਇੱਦਾਂ ਦਾ ਹੈ। ਇਸ ਤੇ ਆਪਾਂ ਕਿਸੇ ਇਨਸਾਨ ਤੇ ਵੀ ਆਪਾਂ ਕੁਝ ਉਹ ਨਹੀਂ ਕਰ ਸਕਦੇ ਕਿ ਤੂੰ ਫੋਲੋ ਨਹੀਂ ਕਰਦਾ, ਤੂੰ ਬੋਲਦਾ। ਉਹ ਸਾਡਾ ਹਿਊਮਨ ਮਾਈਂਡ ਹੀ ਉੱਦਾਂ ਦਾ ਬਿਲਟ ਹੈ ਕਿ ਸਾਡਾ ਮਾਈਂਡ ਸਾਨੂੰ ਹਲੇ, you know, guide ਕਰ ਰਿਹਾ ਕਿ ਆਪਾਂ ਕਿੱਦਾਂ ਕਰਨਾ ਹੈ। ਜਿਸ ਦਿਨ ਅਸੀਂ ਆਪਣੇ ਮਾਈਂਡ ਨੂੰ ਗਾਈਡ ਕਰਾਂਗੇ, ਜਿਸ ਦਿਨ ਆਪਾਂ ਆਪਣਾ ਮਾਈਂਡ ਕੰਟਰੋਲ ਕਰ ਲਾਂਗੇ, ਉਸ ਦਿਨ ਅਸੀਂ ਪ੍ਰੀਚ ਵੀ ਕਰਾਂਗੇ, ਉਸ ਦਿਨ ਆਪਾਂ ਆਪ ਵੀ ਫੋਲੋ ਕਰਾਂਗੇ।
ਬਿਲਕੁਲ, ਜਿਵੇਂ ਤੁਸੀਂ ਇਤਿਹਾਸ ਦੀ ਗੱਲਾਂ ਕੀਤੀਆਂ, ਆਪਾਂ ਹੁਣ ਕਿਸਾਨੀ ਅੰਦੋਲਨ ਤੇ ਆ ਜਾਂਦੇ ਹਾਂ, ਕਿਉਂਕਿ ਇਹ ਤੇ ਇੱਕ ਪਾਰਟ ਹੋਇਆ ਵਿਅਕਤੀਤਵ, ਨਿੱਜੀ ਜ਼ਿੰਦਗੀ ਦਾ ਪਾਰਟ ਹੋਇਆ, ਪਰ ਆਪਾਂ ਜੇ ਸੰਘਰਸ਼ ਦੀ ਗੱਲ ਕਰੀਏ ਤਾਂ ਸੰਘਰਸ਼ ਨੂੰ ਕਿਸ ਤਰ੍ਹਾਂ ਕਿਸਾਨੀ ਅੰਦੋਲਨ ਨਾਲ ਜੋੜ ਕੇ ਦੇਖਦੇ ਹੋ ਔਰ ਲੋਕਾਂ ਨੂੰ ਕਿੱਦਾਂ ਪ੍ਰੇਰਿਤ ਕਰ ਰਹੇ ਹੋ? ਵੀ ਤੁਸੀਂ ਕੁਝ ਹਵਾਲੇ ਦਿੱਤੇ ਉਸ ਚੀਜ਼ਾਂ ਦੇ, ਸਪੇਸ ਤੇ ਵੀ ਦਿੱਤੇ ਆ, ਕਿਵੇਂ?
ਮੈਂ ਇਹ ਕਹਾਂਗੀ ਇਸ ਗੱਲ 'ਚ ਕਿ ਮੋਰਚੇ ਹਮੇਸ਼ਾ ਤੋਂ ਲੱਗਦੇ ਆਏ ਹੈ, ਕਿਉਂਕਿ ਦੁਨੀਆ ਜਦ ਤੱਕ ਰਹੇਗੀ, ਉਦੋਂ ਤੱਕ ਨੇਕੀ ਵੀ ਰਹੇਗੀ ਤੇ ਬਦੀ ਵੀ ਰਹੇਗੀ। ਤੇ ਪਹਿਲਾਂ ਵੀ ਐਦਾਂ ਹੁੰਦਾ ਆਇਆ ਹੈ ਕਿ ਸਿੱਖਾਂ ਨੂੰ, ਪੰਜਾਬੀਆਂ ਨੂੰ ਜਾਂ ਹੋਰ ਬਹੁਤ ਕੌਮਾਂ ਨੇ ਜਿਨ੍ਹਾਂ ਨੂੰ ਆਪਣੇ ਹੱਕਾਂ ਲਈ ਲੜਨਾ ਪਿਆ, ਜਿਨ੍ਹਾਂ ਨੂੰ ਅਲੱਗ-ਅਲੱਗ ਢੰਗ ਅਪਣਾਣੇ ਪਏ ਆਪਣੀ ਜ਼ਮੀਰ ਨੂੰ ਜਿੰਦਾ ਰੱਖਦੇ ਹੋਏ, ਹੈ ਨਾ? ਪਰ ਇਹ ਜੇ ਆਪਾਂ ਕਹੀਏ ਕਿ ਹੁਣ ਜੀ ਮੋਰਚਾ ਲੱਗ ਰਿਹਾ ਹੈ, ਬੜਾ ਔਖਾ ਹੈ ਤੇ ਹੈ ਨਾ, ਪਤਾ ਨਹੀਂ ਕੀ ਬਣੇਗਾ, ਉਹ ਤਾਂ ਸੋਚਣ ਵਾਲੀ ਗੱਲਾਂ ਹੀ ਨਹੀਂ ਹੈਗੀਆਂ। ਸਾਨੂੰ ਸਾਡਾ ਇਤਿਹਾਸ ਵੀ ਦੱਸਦਾ ਹੈ ਕਿ ਪਹਿਲਾਂ ਵੀ ਸਾਨੂੰ ਸਾਡੇ ਹੱਕਾਂ ਲਈ ਲੜਨਾ ਪਿਆ। ਸਾਡੇ ਜਿਹੜੇ ਬਜ਼ੁਰਗ ਸੀ, ਉਹ ਆਪਣੇ ਹੱਕਾਂ ਲਈ ਲੜੇ, ਉਹ ਜਿੱਤੇ, ਤਾਂ ਅੱਜ ਅਸੀਂ ਵੱਡੇ ਘਰਾਂ 'ਚ ਬੈਠੇ ਹਾਂ, ਤਾਂ ਅੱਜ ਅਸੀਂ ਜਿਉਂਦੇ ਹਾਂ, ਤਾਂ ਸਾਡੇ ਸਿਰਾਂ ਤੇ ਪੱਗਾਂ ਹੈਗੀਆਂ, ਤਾਂ ਅਸੀਂ ਆਪਣੀ ਭਾਸ਼ਾ ਬੋਲ ਰਹੇ ਹਾਂ। ਜੇ ਉਹ ਉਸ ਟਾਈਮ ਨਾ ਲੜਦੇ ਤਾਂ ਅੱਜ ਪਤਾ ਨਹੀਂ ਅਸੀਂ ਕੀ ਹੋਣਾ ਸੀ। ਕੀ ਪਤਾ ਆਪਾਂ ਜਿਹੜੇ ਵਿਚਾਰੇ ਪੂਰਬੀ ਆਉਂਦੇ ਆ ਸਾਡੇ ਇੱਧਰ ਕੰਮ ਕਰਨ, ਜਿੱਦਾਂ ਉਹਨਾਂ ਦੇ ਬੱਚੇ ਰੁਲ ਰਹੇ, ਆਪਾਂ ਵੀ ਉੱਦਾਂ ਹੀ ਰੁਲ ਰਹੇ ਹੁੰਦੇ। ਤੇ ਜੇ ਸਾਡੇ ਬਜ਼ੁਰਗਾਂ ਨੇ ਕਦੇ ਹਾਰ ਨਹੀਂ ਮੰਨੀ, ਜੇ ਸਾਡੇ ਬਜ਼ੁਰਗ ਕਦੇ ਨਹੀਂ ਡਰੇ, ਤਾਂ ਸਾਡਾ ਤਾਂ ਡਰਨ ਦਾ ਮਤਲਬ ਹੀ ਨਹੀਂ ਬਣਦਾ ਜੀ, ਉਹਨਾਂ ਦਾ ਹੀ ਖੂਨ ਸਾਡੇ 'ਚ ਦੌੜਦਾ, ਹੈ ਨਾ? ਤੇ ਗੱਲ ਇਹ ਰਹੀ ਸਾਡੇ ਹੱਕਾਂ ਦੀ, ਤੇ ਇਹ ਤਾਂ ਸਾਰੇ ਜਾਣਦੇ ਨੇ ਕਿ ਸਾਡੀ ਜਾਇਜ਼ ਮੰਗਾਂ ਨੇ ਬਿਲਕੁਲ। ਅਸੀਂ ਕੋਈ ਨਜਾਇਜ਼ ਕੋਈ ਚੀਜ਼ ਨਹੀਂ ਮੰਗ ਰਹੇ ਜੀ, ਠੀਕ ਹੈ। ਅਸੀਂ ਇਹ ਨਹੀਂ ਕਹਿ ਰਹੇ ਕਿ ਸਾਰੇ ਦੇਸ਼ ਦਾ ਪੈਸਾ ਸਾਨੂੰ ਦੇ ਦਿਓ, ਅਸੀਂ ਐਦਾਂ ਵੀ ਨਹੀਂ ਕਹਿ ਰਹੇ। ਅਸੀਂ ਸਿਰਫ ਆਪਣਾ ਹੱਕ ਮੰਗ ਰਹੇ ਹਾਂ ਤੇ ਉਹ ਵੀ ਬਹੁਤ ਸ਼ਾਂਤਮਈ ਢੰਗ ਨਾਲ। ਕੋਈ ਕਿਸੇ ਨੇ ਕੁਝ ਐਦਾਂ ਗਲਤ ਨਹੀਂ ਕੀਤਾ, ਕਦੇ ਕਿਸੇ ਨੂੰ ਬੁਰਾ ਨਹੀਂ ਕਿਹਾ, ਜਾਂ ਮੰਨ ਲਓ ਕਿ ਆਪਾਂ ਇੱਥੇ ਹਥਿਆਰ ਲੈ ਕੇ ਆਈਏ ਹੋਈਏ, ਐਦਾਂ ਵੀ ਆਪਾਂ ਕੁਝ ਨਹੀਂ ਕਰ ਰਹੇ। ਆਪਾਂ ਸ਼ਾਂਤਮਈ ਢੰਗ ਨਾਲ ਬੈਠੇ ਹਾਂ। ਇਤਿਹਾਸ 'ਚ ਪਹਿਲਾਂ ਵੀ ਸ਼ਾਂਤਮਈ ਅੰਦੋਲਨ ਚੱਲਦੇ ਰਹੇ ਹੈ, ਸ਼ਹੀਦੀਆਂ ਪਾਉਂਦੇ ਰਹੇ ਹੈ। ਆਪਾਂ ਸ਼ਾਂਤਮਈ ਰਹਿ ਕੇ ਵੀ ਜਿੱਤੇ ਹਾਂ ਤੇ ਆਪਾਂ ਹੁਣ ਵੀ ਜਿੱਤਾਂਗੇ।
ਬਿਲਕੁਲ। ਤੇ ਜਿਵੇਂ ਕਿ ਤੁਸੀਂ ਇਤਿਹਾਸ ਦੇ ਬਾਰੇ ਦੱਸਿਆ ਸਟੇਜ ਤੋਂ, ਉੱਦਾਂ ਹੀ ਆਪਾਂ ਵੀ ਕੁਛ ਆਪਣੇ ਨਾਲ ਥੋੜ੍ਹੀ ਸਾਂਝੀਆਂ ਜ਼ਰੂਰ ਕਰੋ ਸਾਡੇ ਦਰਸ਼ਕਾਂ ਨਾਲ ਗੱਲਾਂ, ਕਿਉਂਕਿ ਲੋਕ ਨੂੰ ਪਤਾ ਲੱਗ ਸਕੇ ਵੀ ਸੰਘਰਸ਼ ਵਿੱਚ ਆਉਣਾ ਕਿਉਂ ਜ਼ਰੂਰੀ ਹੈ।
ਹਾਂਜੀ, ਤੇ ਮੈਂ ਜੀ ਆਪਣੀ ਸਪੀਚ ਜੋ ਮੇਰਾ ਸਟਰਕਚਰ ਬਣਾਇਆ ਸੀ, ਉਹ ਐਦਾਂ ਸੀ ਕਿ ਸ਼ੁਰੂਆਤ ਐਦਾਂ ਸੀ ਕਿ ਮਾਰਟਿਨ ਲੂਥਰ ਕਿੰਗ ਜੂਨੀਅਰ ਨੇ ਕਿਹਾ ਸੀ ਕਿ "We are not the makers of history, but history makes us." ਭਾਵ ਅਸੀਂ ਇਤਿਹਾਸ ਨਹੀਂ ਬਣਾਉਂਦੇ, ਸਾਡਾ ਇਤਿਹਾਸ ਸਾਨੂੰ ਬਣਾਉਂਦਾ ਹੈ। ਕਿ ਜੋ ਸਾਡਾ ਪੁਰਾਤਨ ਇਤਿਹਾਸ ਰਿਹਾ, ਉਹ ਦੱਸਦਾ ਕਿ ਅੱਜ ਦਾ ਇਤਿਹਾਸ ਅਸੀਂ ਕਿੱਦਾਂ ਸਿਰਜਾਂਗੇ। ਤੇ ਅੰਦੋਲਨ ਸੰਘਰਸ਼ ਦੀ ਜੇ ਗੱਲ ਕਰੀਏ ਤਾਂ ਪਹਿਲਾਂ ਵੀ ਲੱਗਦੇ ਆਏ ਆ, ਹੁਣ ਵੀ ਲੱਗਦੇ ਆਏ ਆ, ਤੇ ਇਹਨਾਂ ਵਿੱਚ ਸਮਾਨਤਾ ਕੀ ਹੈ? ਉਹ ਪੂਰੀ ਸਮਾਨਤਾ ਤੇ ਸਾਨੂੰ ਪਹਿਲੇ ਵਾਲੇ ਅੰਦੋਲਨਾਂ ਤੋਂ ਸਿੱਖਣ ਦੀ ਕੀ ਜ਼ਰੂਰਤ ਹੈ, ਤੇ ਜੋ ਸਮਾਨਤਾ ਰਹੀ ਹੈ ਉਹ ਸਮਝਾਉਣ ਦੀ ਕੋਸ਼ਿਸ਼ ਕੀਤੀ ਸੀ ਕਿ ਇਹ ਸ਼ਾਂਤਮਈ ਹੈ। ਗੁਰੂ ਕੇ ਬਾਗ ਦਾ ਮੋਰਚਾ, ਨਨਕਾਣਾ ਸਾਹਿਬ ਦਾ ਮੋਰਚਾ, ਉਹ ਸਾਰੇ ਸ਼ਾਂਤਮਈ ਰਹੇ ਸੀ ਤੇ ਅਸੀਂ ਜਿੱਤੇ ਉਹਦੇ ਵਿੱਚ। ਅਸੀਂ ਹੁਣ ਵੀ ਸ਼ਾਂਤਮਈ ਹਾਂ, ਅਸੀਂ ਹੁਣ ਵੀ ਜਿੱਤਾਂਗੇ। ਗੁਰੂ ਗੋਬਿੰਦ ਸਾਹਿਬ ਜੀ ਨੇ ਜ਼ਫਰਨਾਮਾ, ਜਿੱਤ ਦੀ ਚਿੱਠੀ ਲਿਖੀ, ਆਪਣੀ ਵਿੱਦਿਆ ਤੇ ਕਲਮ ਦਾ ਇਸਤੇਮਾਲ ਕੀਤਾ ਤੇ ਉਹ ਜਿੱਤ ਦੀ ਚਿੱਠੀ ਔਰੰਗਜ਼ੇਬ ਲਈ ਉਹਦੀ ਹਾਰ ਦਾ ਸੰਦੇਸ਼ ਸੀ। ਉਹਨੇ ਸਾਰਾ ਕੁਝ ਕਰ ਲਿਆ, ਪਰ ਫਿਰ ਅੰਤ ਆ ਕੇ ਉਹ ਹਾਰ ਗਿਆ। ਕਿੱਦਾਂ ਹਾਰਿਆ? ਕਿਉਂਕਿ ਗੁਰੂ ਸਾਹਿਬ ਨੇ ਆਪਣੀ ਜਿਹੜੀ ਸ਼ਾਂਤਮਈ, ਉਹ ਜਿੱਦਾਂ ਰਹੇ, ਜਿੱਥੇ ਤਲਵਾਰ ਉਠਾਉਣ ਦੀ ਲੋੜ ਸੀ ਉੱਥੇ ਤਲਵਾਰ ਚੁੱਕੀ, ਜਿੱਥੇ ਸ਼ਾਂਤ ਰਹਿਣ ਦੀ ਲੋੜ ਸੀ ਉੱਥੇ ਸ਼ਾਂਤ ਰਹੇ, ਜਿੱਥੇ ਕਲਮ ਤੇ ਵਿੱਦਿਆ ਵਰਤਣ ਦੀ ਲੋੜ ਸੀ ਉੱਥੇ ਕਲਮ ਤੇ ਵਿੱਦਿਆ ਵਰਤੀ। ਤੇ ਉੱਦਾਂ ਹੀ ਅਸੀਂ ਅੱਜ ਵੀ ਸਾਨੂੰ ਆਪਣੀ ਕਲਮ ਤੇ ਵਿੱਦਿਆ ਵਰਤਣ ਦੀ ਬਹੁਤ ਲੋੜ ਹੈ। ਜੇ ਅਸੀਂ ਅੱਜ ਆਪਣੀ ਕਲਮ ਨਹੀਂ ਚੁੱਕਾਂਗੇ, ਅੱਜ ਅਸੀਂ ਚੁੱਪ ਰਹਿ ਗਏ, ਜਾਂ ਜੇ ਅੱਜ ਅਸੀਂ ਆਪਣੀ ਪੜ੍ਹਾਈ ਦਾ ਇਸਤੇਮਾਲ ਨਾ ਕੀਤਾ, ਤਾਂ ਅਸੀਂ ਅੱਗੇ ਕੁਝ ਨਹੀਂ ਕਰ ਸਕਦੇ। ਤਾਂ ਉਹ ਇੱਕ ਸਮਾਨਤਾ ਦੱਸੀ ਕਿ ਉਸ ਸਮੇਂ ਵੀ ਆਪਾਂ ਕਲਮ ਤੇ ਵਿੱਦਿਆ ਨਾਲ ਜਿੱਤਿਆ ਤੇ ਅੱਜ ਵੀ ਜੇ ਅਸੀਂ ਇਹਨਾਂ ਦੋ ਚੀਜ਼ਾਂ ਨਾਲ ਲੱਗੇ ਰਹੇ ਤਾਂ ਅੱਜ ਵੀ ਅਸੀਂ ਜਿੱਤਾਂਗੇ। ਤੇ ਫਿਰ ਗੱਲ ਕੀਤੀ ਜੀ ਮੈਂ ਗੱਦਾਰਾਂ ਦੀ, ਕਿ ਪੰਜਾਬ ਵਿੱਚ ਜੇ ਬ੍ਰਿਟਿਸ਼ ਰਾਜ ਆਇਆ, ਉਹ ਇਸ ਕਰਕੇ ਆਇਆ ਕਿਉਂਕਿ ਕੁਝ ਗੱਦਾਰ ਸੀ ਵਿੱਚ, ਉਹਨਾਂ ਨੇ ਉਹ ਦੋਗਲੇ ਹੋ ਗਏ ਤੇ ਉਹਨਾਂ ਨੇ ਸਾਡਾ ਸਾਰਾ ਕੰਮ ਖਰਾਬ ਕਰ ਦਿੱਤਾ। ਤੇ ਫਿਰ ਜਿੱਦਾਂ ਕਰਨਲ ਗਫ ਸੀ ਬ੍ਰਿਟਿਸ਼ ਐਮਪਾਇਰ ਦਾ, ਉਹਨੇ ਕਿਹਾ ਸੀ ਕਿ ਜੇ ਗੱਦਾਰੀ ਨਾ ਹੁੰਦੀ ਤਾਂ ਅਸੀਂ ਕਦੇ ਵੀ ਬ੍ਰਿਟਿਸ਼ ਰਾਜ ਪੰਜਾਬ ਉੱਤੇ ਸਥਾਪਿਤ ਨਾ ਕਰ ਸਕਦੇ ਤੇ ਸ਼ਾਇਦ ਅਸੀਂ ਜਿੰਦਾ ਵਾਪਸ ਵੀ ਨਾ ਜਾਂਦੇ ਇੰਗਲੈਂਡ। ਤੇ ਅੱਜ ਵੀ ਜੇ ਵੇਖ ਲਓ, ਹਰ ਸਮੇਂ ਤੇ ਵੇਖ ਲਓ, ਗੱਦਾਰ ਹਮੇਸ਼ਾ ਹੀ ਰਹੇ ਨੇ। ਤੇ ਮੈਂ ਇੱਕ ਇਨ ਜਨਰਲ ਸੰਦੇਸ਼ ਦਿੱਤਾ ਸੀ ਕਿ ਸਾਨੂੰ ਅੱਜ ਵੀ ਗੱਦਾਰਾਂ ਤੋਂ ਬਚਣ ਦੀ ਲੋੜ ਹੈ ਤੇ ਜੇ ਕੁਝ ਇੱਦਾਂ ਦਾ ਹੈਗਾ ਵੀ ਆ, ਆਪਣੀ ਅਕਲ ਵਰਤੋ, ਆਪਣੀ ਸਮਝ ਵਰਤੋ, ਵੇਖੋ ਅਸੀਂ ਅੱਜ ਕਿੱਦਾਂ ਚੱਲਣਾ ਹੈ। ਗੁਰੂ ਸਾਹਿਬ ਨੇ ਵੀ ਸਾਨੂੰ ਕਿਹਾ ਕਿ ਅਕਲ ਨਾਲ ਕੰਮ ਲਓ ਤੇ ਅੱਜ ਵੀ ਸਾਨੂੰ ਅਕਲ ਨਾਲ ਕੰਮ ਲੈਣ ਦੀ ਜ਼ਰੂਰਤ ਹੈਗੀ ਹੈ। ਤੇ ਫਿਰ ਮੈਂ ਬਾਅਦ 'ਚ ਗੱਲ ਕੀਤੀ ਸੀ ਕਿ ਆਪਣੇ ਗੁਰੂ ਘਰਾਂ ਵਿੱਚ ਗੁਰਬਾਣੀ ਦਾ ਪ੍ਰਚਾਰ ਕਰੋ, ਇਤਿਹਾਸ ਦਾ ਪ੍ਰਚਾਰ ਕਰੋ। ਤੇ ਗੁਰਬਾਣੀ ਤੇ ਇਤਿਹਾਸ 'ਚ ਤਾਂ ਇਹੋ ਜਿਹੀ ਕੁਝ ਗੱਲ ਹੈ ਨਹੀਂ ਨਾ ਕਿ ਕੋਈ ਕਹੇ ਸਾਨੂੰ ਕਿ ਐਂਟੀ ਨੈਸ਼ਨਲ। ਅਸੀਂ ਤਾਂ ਆਪਣੇ ਇਤਿਹਾਸ ਦੀ ਗੱਲ ਕਰ ਰਹੇ ਹਾਂ, ਅਸੀਂ ਤਾਂ ਆਪਣੀ ਗੁਰਬਾਣੀ ਦੀ ਗੱਲ ਕਰ ਰਹੇ ਹਾਂ। ਤੇ ਜਦ ਤੱਕ ਸਾਡੇ ਗੁਰਦੁਆਰਿਆਂ ਵਿੱਚ ਗੁਰਬਾਣੀ ਦੀ ਤੇ ਇਤਿਹਾਸ ਦੀ ਗੱਲ ਹੁੰਦੀ ਰਹੇਗੀ, ਉਦੋਂ ਤੱਕ ਅਸੀਂ ਹਮੇਸ਼ਾ ਚੜ੍ਹਦੀ ਕਲਾ 'ਚ ਰਹਾਂਗੇ। ਫਿਰ ਚਾਹੇ ਕੋਈ ਵੀ ਲੀਡਰ, ਕੋਈ ਵੀ ਬੰਦਾ, ਕੋਈ ਵੀ ਬਾਹਰ ਦੀ ਸ਼ੈ, ਸਾਡੇ ਚਾਹੇ ਵਿੱਚ ਗੱਦਾਰ ਹੀ ਹੋਣ, ਜਿੰਨਾ ਮਰਜ਼ੀ ਕੋਈ ਸਾਡੇ ਖਿਲਾਫ ਕੁਝ ਕਰ ਲੇ, ਸਾਡਾ ਕੁਝ ਨਹੀਂ ਵਿਗੜਨ ਲੱਗਿਆ। ਸਾਡੇ ਬੱਚੇ ਇਤਿਹਾਸ ਨਾਲ ਜੁੜੇ ਰਹਿਣ ਤਾਂ ਸਾਡੀ ਆਉਣ ਵਾਲੀਆਂ ਪੀੜ੍ਹੀਆਂ ਨੂੰ ਕੋਈ ਕੁਝ ਨਹੀਂ ਕਰ ਸਕਦਾ ਜੀ। ਅਸੀਂ ਹਮੇਸ਼ਾ ਚੜ੍ਹਦੀ ਕਲਾ 'ਚ ਰਹਾਂਗੇ।
ਤੁਸੀਂ ਕੀ ਮਤਲਬ ਕਿ ਦੇਖੋ, ਅੱਜ ਕੱਲ੍ਹ ਪਿੰਡਾਂ ਦੇ ਇਤਿਹਾਸ ਦੇ ਅਨੁਸਾਰ ਜੋ ਪਿੰਡਾਂ ਦੇ ਵਿੱਚ ਉਹ ਕਲਾਸਾਂ ਨਹੀਂ ਲੱਗਦੀਆਂ। ਮੈਂ ਹਰਿਆਣੇ ਚਲ ਜਾਓ, ਪੰਜਾਬ ਤੇ ਚਲੋ ਫਿਰ ਵੀ ਥੋੜ੍ਹੀ ਬਹੁਤ ਲੱਗਦੀਆਂ, ਹਰਿਆਣੇ 'ਚ ਹੈ ਹੀ ਨਹੀਂ। ਗੁਰਦੁਆਰਿਆਂ 'ਚ ਲੋਕੀ ਸਵੇਰੇ ਮੱਥਾ ਟੇਕਣ ਆਉਂਦੇ ਆ, ਆਪਣਾ ਮੱਥਾ ਟੇਕ ਕੇ ਘਰ ਚਲ ਜਾਂਦੇ ਆ, ਅਰਦਾਸਾਂ ਕਰਾਉਂਦੇ ਆ। ਲੋਕ ਇੱਥੇ ਤੱਕ ਮਤਲਬ ਆਪਣੇ ਨਿੱਜ ਤੱਕ ਜੁੜੇ ਹੋਏ ਆ ਵੀ ਗੁਰਦੁਆਰਿਆਂ 'ਚ ਉਹ ਚੀਜ਼ ਦਾ ਪ੍ਰਚਾਰ ਨਹੀਂ ਹੋ ਪਾ ਰਿਹਾ ਵੀ ਇਤਿਹਾਸ ਕੀ ਸਾਡਾ, ਆਪਾਂ ਕੌਣ ਆ, ਕਿੱਦਾਂ ਲੜੇ ਆ, ਕਿੱਦਾਂ ਸੰਘਰਸ਼ ਕੀਤੇ ਆ, ਉਹ ਚੀਜ਼ਾਂ ਪ੍ਰਚਾਰੀਆਂ ਨਹੀਂ ਜਾ ਰਹੀਆਂ।
ਗੱਲ ਬਿਲਕੁਲ ਠੀਕ ਹੈ ਜੀ ਤੁਹਾਡੀ, ਪਰ ਮੈਂ ਖੁਸ਼ਨਸੀਬ ਹਾਂ ਜੀ, ਮੈਂ ਉਸ ਪਿੰਡ ਤੋਂ ਹਾਂ ਜਿੱਥੇ ਹਮੇਸ਼ਾ ਤੋਂ ਗੁਰਮਤਿ ਦੀਆਂ ਕਲਾਸਾਂ ਲੱਗਦੀਆਂ ਆ ਰਹੀਆਂ। ਜਦ ਮੈਂ ਬਹੁਤ ਛੋਟੀ ਜਿਹੀ ਸੀ, ਉਦੋਂ ਵੀ ਸਾਡੇ ਪਿੰਡ ਦੇ ਜਿਹੜੇ ਸੂਝਵਾਨ ਬੰਦੇ ਸੀ, ਉਹ ਕਲਾਸਾਂ ਲਾਉਂਦੇ ਸੀ। ਉਹਨਾਂ ਨੇ ਸਾਨੂੰ ਗੁਰਮਤਿ ਨਾਲ ਵੀ ਜੋੜਿਆ, ਕੀਰਤਨ ਨਾਲ ਵੀ ਜੋੜਿਆ। ਤੇ ਅੱਜ ਵੀ ਹੁਣ ਮੈਂ ਤੇ ਮੇਰੇ ਨਾਲ ਜਿਹੜੇ ਪਹਿਲਾਂ ਮੇਰੇ ਟੀਚਰ ਸੀ, ਉਹ ਮਿਲ ਕੇ ਅਸੀਂ ਹੁਣ ਵੀ ਕਲਾਸਾਂ ਲਾਉਂਦੇ ਹਾਂ। ਤੇ ਅਸੀਂ ਬੱਚਿਆਂ ਨੂੰ ਗੁਰਮਤਿ ਨਾਲ ਜੋੜਦੇ ਹਾਂ, ਪਰ ਤੁਸੀਂ ਬਿਲਕੁਲ ਠੀਕ ਕਿਹਾ ਕਿ ਅੱਜ ਗੁਰਦੁਆਰਿਆਂ ਨੂੰ ਸਿਰਫ ਇੱਕ ਮੱਥਾ ਟੇਕਣ ਦਾ ਸਥਾਨ ਬਣਾ ਲਿਆ। ਪਰ ਗੁਰਦੁਆਰਾ ਕੀ ਸੀ? ਗੁਰਦੁਆਰਾ ਧਰਮਸ਼ਾਲਾ ਹੈ। ਧਰਮਸ਼ਾਲਾ ਜਿੱਥੇ ਗੁਰਮਤਿ ਦੀ ਪੜ੍ਹਾਈ ਹੋਵੇ, ਉਹ ਇੱਕ ਸਕੂਲ ਹੈ ਸਾਡੇ ਲਈ। ਪਰ ਇੰਨੀ ਬਦਕਿਸਮਤੀ ਵਾਲੀ ਗੱਲ ਹੈ ਕਿ ਸਕੂਲ ਵਿੱਚ ਸਾਡੇ ਟੀਚਰ ਪੜ੍ਹ ਰਹੇ ਹੁੰਦੇ ਹੈ, ਪਰ ਬੱਚਾ ਸੁਣਨ ਵਾਲਾ ਕੋਈ ਨਹੀਂ। ਬੱਚਾ ਆਉਂਦਾ, ਹਾਜ਼ਰੀ ਲਾ ਕੇ ਚਲਿਆ ਜਾਂਦਾ ਹੈ, ਹੈ ਨਾ? ਉਹ ਬਿਲਕੁਲ ਉਹ ਐਗਜ਼ਾਮਪਲ ਬਣ ਰਹੀ ਹੈ ਕਿ ਹਾਂ, ਤੇ ਕਈ ਵਾਰ ਤਾਂ ਇੱਦਾਂ ਹੋ ਰਿਹਾ ਜੀ, ਇੰਨੇ ਸਾਰੇ ਟੀਚਰ, ਭਾਵ ਇੰਨੇ ਸਾਰੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰਕੇ ਸਾਰੇ ਅਲੱਗ-ਅਲੱਗ ਆਪਣਾ ਪਾਠ ਕਰ ਰਿਹਾ, ਪਰ ਸੁਣਨ ਵਾਲਾ ਕੋਈ ਨਹੀਂ, ਉਹਨੂੰ ਸਮਝਾਉਣ ਵਾਲਾ ਕੋਈ ਨਹੀਂ। ਇਹ ਸਾਡੀ ਬਦਕਿਸਮਤੀ ਹੈ ਜੀ, ਇੱਦਾਂ ਨਹੀਂ ਹੋਣਾ ਚਾਹੀਦਾ, ਬਿਲਕੁਲ ਨਹੀਂ ਹੋਣਾ ਚਾਹੀਦਾ। ਤੇ ਜ਼ਰੂਰਤ ਹੈ ਕਿ ਪਿੰਡ-ਪਿੰਡ ਵਿੱਚ ਪ੍ਰਚਾਰ ਹੋਵੇ। ਹੁਣ ਸਾਡੇ ਪਿੰਡ ਵਿੱਚ ਜੀ ਗੁਰਮਤਿ ਕਲਾਸਾਂ ਵੀ ਲੱਗਦੀਆਂ, ਸਾਡੇ ਪਿੰਡ 'ਚ ਕੋਈ ਗ੍ਰੰਥੀ ਨਹੀਂ ਹੈਗਾ। ਪਿੰਡ ਵਾਲੇ ਆਪੇ ਹੀ ਮਿਲ ਕੇ ਸਾਰੇ ਬੱਚੇ ਜਿਹੜੇ ਕਲਾਸ ਲਾਉਂਦੇ ਆ, ਉਹ ਸ਼ਾਮ ਨੂੰ ਪਾਠ ਕਰਦੇ ਆ, ਕੀਰਤਨ ਰੋਜ਼ ਹੁੰਦਾ, ਆਰਤੀ ਰੋਜ਼ ਹੁੰਦੀ ਹੈ, ਕਥਾ ਟਾਈਮ ਟੂ ਟਾਈਮ ਹੁੰਦੀ ਰਹਿੰਦੀ ਹੈ। ਹਰ ਇੱਕ ਜਿਹੜਾ ਵੀ you know Gurpurab ਆਵੇ, ਉਸ 'ਤੇ ਉਸ ਦੀ ਕਥਾ ਵੀ ਹੁੰਦੀ ਹੈ ਤੇ ਕੀਰਤਨ ਵੀ ਹੁੰਦਾ ਹੈ। ਤੇ ਹੁਣ ਵੀ ਅਸੀਂ ਜੰਗਪੁਰੇ ਪਿੰਡ ਵਿੱਚ ਮਤਾ ਪਾਇਆ ਹੈ ਜੀ ਕਿ ਕਿਸੇ ਵੀ ਪੋਲੀਟੀਕਲ ਪਾਰਟੀ ਨੂੰ, ਅਸੀਂ ਇੱਕ ਦਾ ਵਿਰੋਧ ਨਹੀਂ ਕਰ ਰਹੇ ਜੀ, ਅਸੀਂ ਸਾਰਿਆਂ ਦਾ ਹੀ ਵਿਰੋਧ ਕਰ ਰਹੇ ਹਾਂ। ਆਪਾਂ ਇਹ ਨਹੀਂ ਕਹਿ ਰਹੇ ਕਿ ਇੱਕ ਗਲਤ ਹੈ, ਇੱਕ ਥੋੜ੍ਹਾ ਜ਼ਿਆਦਾ ਗਲਤ ਹੋ ਸਕਦਾ, ਇੱਕ ਥੋੜ੍ਹਾ ਥੋੜ੍ਹਾ ਗਲਤ ਹੋ ਸਕਦਾ, ਪਰ ਗਲਤ ਸਾਰੇ ਹੀ ਨੇ। ਠੀਕ ਹੈ ਜੀ। ਅਸੀਂ ਉਹ ਵੀ ਮਤਾ ਪਾਇਆ ਹੈ ਕਿ ਇਹ ਜਿਹੜੇ ਸਾਨੂੰ ਲੀਡਰ ਅਲੱਗ-ਅਲੱਗ ਪਾਰਟੀਆਂ ਦੇ ਪਾੜਦੇ ਸੀ ਪਿੰਡਾਂ ਵਿੱਚ ਆ ਕੇ, ਧੜੇਬੰਦੀਆਂ ਬਣ ਜਾਂਦੀਆਂ ਸੀ, ਅਸੀਂ ਉਹ ਖਤਮ ਕਰਨੀਆਂ ਹੈ ਤੇ ਕਿਸੇ ਵੀ ਪਾਰਟੀ ਨੂੰ ਆਪਣੇ ਪਿੰਡ 'ਚ ਪ੍ਰਚਾਰ ਨਹੀਂ ਕਰਨ ਦੇਣਾ। ਹਾਂ, ਵੋਟਾਂ ਦਾ ਸਮਾਂ ਜਦ ਆਏਗਾ, ਆਪਾਂ ਵੋਟਾਂ ਜ਼ਰੂਰ ਪਾਵਾਂਗੇ। ਜਾਂ ਤਾਂ ਸਾਰੇ ਬੰਦੇ ਆਪ ਜਿਹੜੇ ਜਿਸ ਨੂੰ ਵੋਟ ਪਾਣੀ ਹੈ, ਉਹ ਆਰਾਮ ਨਾਲ ਪਾਣ, ਉਹ ਕੋਈ ਚੱਕਰ ਨਹੀਂ, ਪਰ ਆਪਾਂ ਪ੍ਰਚਾਰ ਨਹੀਂ ਹੋਣ ਦੇਣਾ। ਠੀਕ ਹੈ ਜੀ, ਕਿਉਂਕਿ ਹਾਂਜੀ ਹਾਂ, ਸਾਡੇ ਪਿੰਡ ਵਿੱਚ ਇਹ ਪੜ੍ਹ ਲਓ ਜੀ, ਮਤਾ ਪਾਇਆ ਹੋਇਆ, ਜੰਗਪੁਰੇ ਦਾ ਮਤਾ, ਕਿ ਕਿਸੇ ਵੀ ਪਾਰਟੀ ਨੂੰ ਸਾਡੇ ਪਾਰਟੀ ਦਾ ਕਾਰਕੁਨ ਜਾਂ ਉਹਦਾ ਏਜੰਟ ਸਾਡੇ ਪਿੰਡ ਦੀ ਹੱਦ ਵਿੱਚ ਵੜ ਕੇ ਨਾ ਪ੍ਰਚਾਰ ਕਰ ਸਕਦਾ, ਨਾ ਪੋਸਟਰ ਲਾ ਸਕਦਾ।
ਤੁਹਾਡੇ ਪਿੰਡ ਵੱਲੋਂ ਇਹ ਐਲਾਨ ਕੀਤਾ ਗਿਆ?
ਸਾਡੇ ਪਿੰਡ ਵਿੱਚ ਤੁਹਾਡੀ ਐਂਟਰੀ ਬੰਦ ਹੈ, ਕਿਉਂਕਿ ਜਦ ਅਸੀਂ ਬਾਰਡਰਾਂ ਤੇ ਖੜ੍ਹੇ ਸੀ, ਇਹਨਾਂ ਨੇ ਸਾਨੂੰ ਪਰਾਏ ਹੋਣ ਦਾ ਅਹਿਸਾਸ ਕਰਾਇਆ। ਉਦੋਂ ਤੁਹਾਡਾ ਖਰਚਾ ਵੀ ਬਚ ਜੂਗਾ। ਸਾਡੇ ਪਿੰਡ ਦੀ ਧੜੇਬੰਦੀਆਂ ਪਹਿਲਾਂ ਵੀ ਵੈਸੇ ਇੰਨੀ ਹੈ ਨਹੀਂ ਸੀ। ਸਾਡੇ ਪਿੰਡ 'ਚ ਬੜਾ ਭਾਗਾਂ ਵਾਲਾ ਪਿੰਡ ਹੈ ਜੀ ਸਾਡਾ, ਇੰਨੀ ਕੋਈ ਧੜੇਬੰਦੀ ਨਹੀਂ ਹੈ ਸੀ, ਥੋੜ੍ਹੀ ਬਹੁਤੀ ਤਾਂ ਹਰ ਪਿੰਡ 'ਚ ਹੁੰਦੀ ਹੈ। ਓਨਾ ਕੁ ਸੀ, ਹੁਣ ਵੀ ਸਾਰੇ ਬੰਦੇ ਇਕੱਠੇ ਹੋਏ ਤੇ ਸਾਰਿਆਂ ਨੇ ਇਹ ਮਤਾ ਪਾਇਆ ਹੈ ਜੀ। ਕੋਈ ਇੱਕ ਬੰਦੇ ਨੇ ਨਹੀਂ, ਪਿੰਡ ਗੁਰਦੁਆਰਾ ਸਾਹਿਬ ਵਿੱਚ ਬੈਠ ਕੇ ਸਾਰੇ ਇਕੱਠੇ ਹੋਏ ਆ ਜੀ।
ਪਰ ਜੰਗਪੁਰੇ ਮਤਲਬ ਨਾਮ ਵੀ ਜੰਗਪੁਰਾ ਹੈ ਤੇ ਕੰਮ ਵੀ ਜੰਗਪੁਰੇ ਵਾਲੇ ਹੈ।
ਬਿਲਕੁਲ ਜੀ, ਬਿਲਕੁਲ।
ਨਾਮ ਵੀ ਇਤਿਹਾਸਕ ਹੈ ਵੀ, ਨਾਮ ਦੇ ਪਿੱਛੇ ਵੀ ਇਤਿਹਾਸ ਹੈਗਾ ਕਿ?
ਜੰਗਪੁਰਾ ਮੈਨੂੰ ਲੱਗਦਾ ਜੀ, ਮੈਂ ਗਲਤ ਨਾ ਹੋਵਾਂ ਜੀ, ਜੰਗ ਸਿੰਘ ਸੀ ਸਾਡੇ ਪਿੰਡ ਦੇ ਕੋਈ, ਜਿਨ੍ਹਾਂ ਨੇ ਸ਼ਹਾਦਤ ਦਿੱਤੀ ਸੀ।
ਇੱਕ ਮਿੰਟ।
ਪਿੰਡ ਵਸਾਇਆ ਸੀ ਜੀ ਉਹਨਾਂ ਨੇ।
ਬਾਪੂ ਨਾਲ ਗੱਲ ਕਰ ਲਾਂ, ਅੰਕਲ ਜੀ ਨੂੰ ਪਤਾ ਹੋਣਾ ਇਸ ਚੀਜ਼ ਬਾਰੇ। ਹਾਂ, ਜੰਗਪੁਰੇ ਦੇ ਨਾਮ ਵਿੱਚ ਵੈਸੇ ਜੰਗ ਵੈਸੇ
ਬਜ਼ੁਰਗ ਤੇ ਜੀ ਪਹਿਲਾਂ ਉਹਨਾਂ ਦੇ ਨਾਮ ਤੇ ਹੀ, ਜੰਗ ਸਿੰਘ ਦੇ ਨਾਮ ਤੇ ਪਿੰਡ ਹੈ ਜੀ। ਬੂਟਾ ਸਿੰਘ ਹੈ ਜੀ ਨੇੜੇ, ਉਹ ਬੂਟਾ ਸਿੰਘ ਦੇ ਜੀ। ਇੱਕ ਧਰਮ ਸਿੰਘ ਦਾ ਜੀ, ਉਹ ਧਰਮ ਸਿੰਘ ਦੇ ਨਾਮ ਤੇ ਹੈ। ਤਿੰਨ ਪਿੰਡਾਂ ਦਾ ਨਾਮ ਇਹ ਉਹਨਾਂ ਬਜ਼ੁਰਗਾਂ ਦੇ ਨਾਮ ਤੇ ਪਿਆ ਬਾਈ।
ਤੁਹਾਡੀ ਬੱਚੀ ਨੇ ਮਤਲਬ ਕਿ ਇਤਿਹਾਸ ਨਾਲ ਜੁੜੇ ਹੋਣਾ ਔਰ ਇੰਨੀਆਂ ਸਿਆਣੀਆਂ ਗੱਲਾਂ, ਮਤਲਬ ਕਿ ਤੁਸੀਂ ਇਹ ਚੀਜ਼ਾਂ ਪਹਿਲਾਂ ਉਹਨਾਂ ਬੱਚਿਆਂ ਦੇ ਵਿੱਚ ਜਗਾਉਂਦੇ ਰਹੇ ਹੋ, ਕਿਉਂਕਿ ਭਾਰਤ ਪਰਿਵਾਰ 'ਚ ਪਹਿਲਾਂ ਇੱਕ ਬੂਟੇ ਦੇ ਵਿੱਚ ਜਿਹੜਾ ਬੂਟਾ ਹੁੰਦਾ ਘਰ ਦਾ, ਉਹਦੇ ਤੋਂ ਉਸ ਚੀਜ਼ ਨੂੰ ਪਹਿਲਾਂ ਮਤਲਬ ਪਹਿਲਾਂ ਮਾਲੀ ਪਾਲਦਾ ਪਾਣੀ ਦੇ ਕੇ, ਹਨਾ, ਉਸੇ ਤਰ੍ਹਾਂ ਆਪਾਂ ਸੰਸਾਰਕ ਜਿਹੜੇ ਬੱਚੇ ਦੀ ਸੋਚ ਬਣਾਉਂਦੇ ਆ, ਜਿਹੜੇ ਉਹਨੇ ਬੱਚਾ ਅੱਗੇ ਜਾ ਕੇ ਵਧੀਆ ਬਣ ਸਕੇ?
ਇਹ ਗੁਰੂ ਰਾਮਦਾਸ ਜੀ ਦੀ ਕਿਰਪਾ ਹੈ ਜੀ। ਆਪਾਂ ਇੰਨਾ ਬੱਚਿਆਂ ਨੂੰ ਟਾਈਮ ਨਹੀਂ ਦੇ ਸਕੇ ਜਿੰਨਾ ਇਹਨਾਂ ਨੇ ਗਿਆਨ ਹਾਸਲ ਪਰਮਾਤਮਾ ਦੀ ਕਿਰਪਾ ਨਾਲ, ਗੁਰੂ ਰਾਮਦਾਸ ਜੀ ਕਿਰਪਾ ਨਾਲ ਪ੍ਰਾਪਤ ਕਰ ਲਿਆ ਜੀ। ਇਹ ਤਾਂ ਇੱਕ ਇਹ ਵੀ ਕਹਿ ਸਕਦੇ ਆਪਾਂ, ਕੱਲਰ 'ਚ ਕਮਲ ਦਾ ਫੁੱਲ ਜੰਮਿਆ ਹੋਇਆ।
ਅੱਛਾ ਜੀ।
ਇੰਨੇ ਆਪੇ ਕਰਨੀ ਹੈ ਨਹੀਂ ਸੀ ਸਾਡੀ, ਜਿੰਨੇ ਸਾਡੇ ਬੱਚੇ।
ਕਿੰਨੇ ਬੱਚੇ ਨੇ ਤੁਹਾਡੇ ਕੋਲ?
ਦੋ ਬੱਚੇ ਜੀ।
ਅੱਛਾ, ਦੋ ਬੱਚੇ। ਹਾਂਜੀ। ਕੁੜੀਆਂ ਨੇ ਦੋ?
ਹਾਂਜੀ, ਇੱਕ ਮੁੰਡਾ ਜੀ।
ਇੱਕ ਮੁੰਡਾ।
ਹਾਂਜੀ।
ਤੇ ਬੱਚਾ ਵੀ ਤੁਹਾਡਾ ਇਸੇ ਪਾਸੇ ਲਾਈਨ 'ਚ ਹੀ ਆ?
ਹਾਂਜੀ, ਗੁਰਸਿੱਖੀ 'ਚ ਹੈ ਜੀ, ਬਾਹਰ ਗਿਆ ਵਾ ਜੀ।
ਅੱਛਾ, ਬਾਹਰ ਗਿਆ।
ਹਾਂਜੀ, ਹਾਂਜੀ।
ਮਤਲਬ ਕਿੱਦਾਂ ਦਾ ਲੱਗਦਾ ਜਦੋਂ ਬੱਚਾ ਇਹੋ ਜਿਹੀ ਗੱਲਾਂ ਕਰਦਾ ਸਿੱਖ ਇਤਿਹਾਸ ਬਾਰੇ ਜਾਂ ਉਹ ਪ੍ਰੇਰਿਤ ਕਰ ਰਿਹਾ ਲੋਕਾਂ ਨੂੰ? ਇੰਨੀ ਘੱਟ ਉਮਰ ਦੇ ਵਿੱਚ ਬੱਚੇ ਲੋਕਾਂ ਨੂੰ, ਆਪਣੇ ਬੱਚੇ ਨੂੰ, ਜਿਹੜੇ ਅੱਜ ਦੇ ਲੋਕਾਂ ਨੂੰ ਪ੍ਰੇਰਿਤ ਕਰਨਾ ਬਹੁਤ ਔਖਾ ਹੈ ਵੈਸੇ ਜੇ ਦੇਖਿਆ ਜਾਏ ਤੇ। ਇਹ ਤੁਹਾਨੂੰ ਕਿੱਦਾਂ ਦਾ ਮਹਿਸੂਸ ਹੁੰਦਾ ਜੀ?
ਸਾਨੂੰ ਬਹੁਤ ਵਧੀਆ ਲੱਗਦਾ ਜੀ। ਵੈਸੇ ਪਰਮਾਤਮਾ ਦੀ ਕਿਰਪਾ ਨਾਲ ਅਸੀਂ ਉਸ ਗੁਰੂ ਰਾਮਦਾਸ ਜੀ ਦਾ ਬਹੁਤ ਬਹੁਤ ਸ਼ੁਕਰ ਕਰਦੇ, ਜਿਨ੍ਹਾਂ ਨੇ ਇਹੋ ਜਿਹੇ ਬੱਚੇ ਦਿੱਤੇ ਸਾਨੂੰ। ਬਾਕੀ ਇਹੋ ਜਿਹੇ ਪਿੰਡ 'ਚ ਜਨਮ ਸਾਡਾ ਵੀ ਹੋਇਆ। ਪਿੰਡ ਵੀ ਸਾਡਾ ਬਹੁਤ ਵਧੀਆ, ਭਾਈਚਾਰਕ ਸਾਂਝ ਵਧੀਆ ਹੈ।
ਬਿਲਕੁਲ ਜੀ।
ਘੱਟੋ ਘੱਟ ਵੀ ਛੇ ਵਾਰ ਸਾਡੇ ਪਿੰਡ 'ਚ ਸਰਪੰਚ ਸਰਬਸੰਮਤੀ ਨਾਲ ਹੋ ਲਿਆ ਜੀ।
ਅੱਛਾ ਜੀ।
ਪਿੰਡ 'ਚ ਕੋਈ ਵੀ ਜਰਦਾ ਬੀੜੀ ਪਿੰਡ 'ਚ ਨਹੀਂ ਵਿਕਦਾ ਜੀ, ਉਹ ਮਤਾ ਪਾਇਆ ਵਾ ਜੀ ਪਿੰਡ 'ਚ।
ਅੱਛਾ, ਮਤਲਬ ਚੰਗੇ ਉਹ ਬਣਾਏ ਹੋਏ ਆ ਰੂਲਸ ਵਗੈਰਾ ਆਪਣੇ ਪਿੰਡ ਦੇ ਵੀ।
ਸਾਡਾ ਪਿੰਡ ਬਹੁਤ ਭਾਗਾਂ ਵਾਲਾ, ਫੇਰ ਵੀ ਬਹੁਤ ਪਰਮਾਤਮਾ ਦੀ ਕਿਰਪਾ ਜੀ, ਜਿਹੜੇ ਬੰਦੇ ਇਕੱਠੇ ਹੋ ਜਾਂਦੇ ਜੀ, ਕੋਈ ਐਸੇ ਔਖੇ ਵੇਲੇ ਵੀ ਹੋ ਜਾਂਦੇ, ਕੋਈ ਵਧੀਆ ਮਤਾ ਪਾਣਾ ਉਸ ਵਾਸਤੇ ਵੀ।
ਦੇਖੋ, ਮਾਤਾ ਜੀ ਬੈਠੇ ਹੋਏ। ਮਾਤਾ ਜੀ, ਕੀ ਕਹੋਗੇ ਆਪਣੀ ਬੱਚੀ ਬਾਰੇ? ਤੁਸੀਂ ਇੰਨਾ ਮਤਲਬ ਕਿ ਸਿਆਣੀਆਂ ਗੱਲਾਂ ਕਰਨੀਆਂ ਵੀ ਧੀ ਦਾ ਵਿਦੇਸ਼ਾਂ 'ਚ ਵੀ ਜਾ ਕੇ ਪੜ੍ਹਾਈ ਵੀ ਕਰਨਾ, ਹਨਾ, ਤੇ ਕਿੱਦਾਂ ਦਾ ਲੱਗਦਾ ਹੈ?
ਬਹੁਤ ਵਧੀਆ ਲੱਗਦਾ ਜੀ, ਬਸ ਉਹ ਪ੍ਰਮਾਤਮਾ ਦੀ ਕਿਰਪਾ ਹੈ ਜੀ ਸਾਰੀ।
ਮਤਲਬ ਧੀ ਪੁੱਤ ਇੰਨਾ ਲਾਇਕ ਹੋਵੇ, ਮਾਂ ਪਿਓ ਦਾ ਤਾਂ ਬਹੁਤ ਸੀਨਾ ਚੌੜਾ ਹੋ ਜਾਂਦਾ ਵੀ ਆਹ ਧੀ ਪੁੱਤ ਸਾਡਾ ਬਹੁਤ ਚੰਗਾ ਨਾ।
ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ ਜੀ ਜਦੋਂ ਬੱਚੇ ਇਦਾਂ ਕਰਦੇ ਆ ਜੀ। ਇਹ ਕਹਿੰਦੇ ਆ ਵੀ ਸਭ ਦੇ ਬੱਚੇ ਇਦਾਂ ਹੀ ਹੋਣ, ਸਾਰੇ ਮਾਂ-ਬਾਪ ਖੁਸ਼ ਹੋਣ, ਕੋਈ ਮਾਤਾ ਪਿਤਾ ਇਹ ਨਹੀਂ
ਤੁਹਾਨੂੰ ਇੰਨਾ ਗਿਆਨ ਹੈਗਾ ਸੀ ਜਿੰਨਾ ਬੱਚੀ ਨੂੰ ਹੈ?
ਨਹੀਂ ਜੀ, ਉਸ ਪਰਮਾਤਮਾ ਦੀ ਕਿਰਪਾ ਨਾਲ ਹੀ ਹੋਇਆ ਜੀ ਇਹ ਸਭ ਕੁਝ।
ਠੀਕ ਹੈ, ਅੱਜ ਮਾਤਾ ਪਿਤਾ ਨੂੰ ਵੀ ਬੜਾ ਸਤਿਕਾਰ ਮਿਲ ਰਿਹਾ, ਕਿਉਂਕਿ ਆਪਾਂ ਨੂੰ ਵਧੀਆ ਲੱਗਾ ਕਿ ਆਪਾਂ ਇਹ ਵਿਚਾਰ ਸਾਂਝੇ ਕੀਤੇ।
ਹਾਂਜੀ, ਹਾਂ।
ਭੈਣ, ਕੋਈ ਮੈਸੇਜ ਦੇਣਾ ਚਾਹੋਗੇ ਜਾਂਦੇ ਟਾਈਮ ਕਿ ਇਸ ਅੰਦੋਲਨ ਬਾਰੇ, ਹਾਂ, ਔਰ ਆਪਣੀ ਸਿੱਖੀ ਤੋਂ ਸਪਿਰਿਟ ਤੋਂ ਰਿਲੇਟਡ?
ਹਾਂਜੀ, ਮੇਰਾ ਜੀ ਆਖਰੀ ਸੰਦੇਸ਼ ਇਹੀ ਰਹੂਗਾ ਸਾਰੇ ਬੱਚਿਆਂ ਨੂੰ, ਸਾਰੇ ਬਜ਼ੁਰਗਾਂ ਨੂੰ, ਸਾਰਿਆਂ ਨੂੰ, ਜਿੰਨੇ ਵੀ ਮੈਨੂੰ ਸੁਣ ਪਾ ਰਹੇ ਨੇ, ਕਿ ਇਤਿਹਾਸ ਨਾਲ ਜੁੜੋ, ਗੁਰਬਾਣੀ ਨਾਲ ਜੁੜੋ, ਉਸ ਤੋਂ ਉੱਪਰ ਹੋਰ ਕੁਝ ਨਹੀਂ। ਜਿੰਨਾ ਪੜ੍ਹ ਸਕਦੇ ਹੋ, ਜਿੰਨਾ ਸਮਝ ਸਕਦੇ ਹੋ, ਆਪਣੀ ਜ਼ਿੰਦਗੀ 'ਚ ਢੁਕਾ ਸਕਦੇ ਹੋ, ਢੁਕਾਓ। ਇਹੀ ਸਭ ਤੋਂ ਉੱਪਰ ਚੀਜ਼ ਹੈ ਜੀ। ਤੇ ਇੱਕ ਹੋਰ ਚੀਜ਼ ਕਿ ਕਿਤਾਬਾਂ ਨਾਲ ਜੁੜੋ। ਅਸੀਂ ਅੱਜ ਨਾ ਜ਼ਿਆਦਾਤਰ ਫੋਨ ਤੇ ਸੋਸ਼ਲ ਮੀਡੀਆ ਨਾਲ ਜ਼ਿਆਦਾ ਜੁੜ ਗਏ, ਆਪਾਂ ਕਿਤਾਬਾਂ ਪੜ੍ਹਨੀਆਂ ਛੋੜ ਦਿੱਤੀਆਂ, ਪਰ ਕਿਤਾਬਾਂ ਤੋਂ ਹੀ ਸਾਨੂੰ ਇਤਿਹਾਸ ਦਾ ਪਤਾ ਲੱਗਦਾ ਹੈ। ਤੇ ਇਹ ਵੀ ਨਹੀਂ ਕਹਿ ਰਹੀ ਕਿ ਹਾਂ ਸਿਰਫ ਸਿੱਖ ਇਤਿਹਾਸ ਪੜ੍ਹੋ, ਸਿੱਖ ਇਤਿਹਾਸ ਜ਼ਰੂਰੀ ਹੈ, ਸਭ ਤੋਂ ਪਹਿਲਾਂ ਉਹ ਪੜ੍ਹੋ ਤੇ ਉਹਦੇ ਨਾਲ ਨਾਲ ਹੋਰ ਕੌਮਾਂ ਦੇ ਵੀ ਇਤਿਹਾਸ ਪੜ੍ਹੋ, ਤਾਂ ਕਿ ਤੁਹਾਨੂੰ ਪਤਾ ਲੱਗੇ ਉਹਨਾਂ ਨੇ ਕੀ ਗਲਤੀ ਕੀਤੀਆਂ ਜਿਹੜੀ ਅਸੀਂ ਨਹੀਂ ਕੀਤੀਆਂ ਸੀ ਤੇ ਅਸੀਂ ਫਿਰ ਸਫਲ ਰਹੇ, ਉਹ ਸ਼ਾਇਦ ਨਹੀਂ ਰਹਿ ਪਾਏ।
ਭੈਣ, ਮੈਂ ਇੱਥੇ ਚਲੋ ਤੁਹਾਨੂੰ ਇੱਕ ਸਵਾਲ ਕਰ ਹੀ ਲਵਾਂਗਾ ਛੋਟਾ ਜਿਹਾ ਨਾ। ਹਾਂਜੀ। ਵਿਦੇਸ਼ਾਂ 'ਚ ਜਾ ਕੇ ਵੀ ਤੁਹਾਡਾ ਮਾਈਂਡ ਨਹੀਂ ਚੇਂਜ ਹੋਇਆ, ਤੁਸੀਂ ਉਸੇ ਚੀਜ਼ ਦੇ ਵਿੱਚ ਚੱਲਦੇ ਆ ਰਹੇ ਹੋ ਨਾ। ਤੁਸੀਂ ਹਰ ਜਗ੍ਹਾ ਘੁੰਮ ਕੇ ਵੀ ਦੇਖ ਲਿਆ, ਮੈਨੂੰ ਪਤਾ ਲੱਗਾ ਤੁਸੀਂ ਵਿਦੇਸ਼ ਵੀ ਜਾ ਕੇ ਆਏ ਹੋ, ਸਾਰੀ ਚੀਜ਼ਾਂ ਨਾ, ਕਿ ਵੀ ਤੁਹਾਡੇ 'ਚ ਬਦਲਾਵ ਨਹੀਂ ਉਹ ਚੀਜ਼ ਆਇਆ ਵੀ ਜਿਵੇਂ ਕਿ ਬੰਦਾ ਜਾ ਕੇ ਬਦਲ ਜਾਂਦਾ ਉੱਥੇ ਜਾ ਕੇ, ਉਹ ਉੱਥੇ ਦੀ ਜਿਹੜੀ ਸੁਸਾਇਟੀ ਹੁੰਦੀ ਆ, ਸਿਸਟਮ ਹੁੰਦਾ, ਉੱਥੇ ਦਾ ਵਰਕਿੰਗ ਸਿਸਟਮ ਹੁੰਦਾ, ਉਹ ਬੰਦਾ ਸੋਚਦਾ ਵੀ ਮੈਂ ਉਹਨੂੰ ਅਡਾਪਟ ਕਰ ਲਾਂ। ਜਾਂ ਤਾਂ ਕਈ ਅੱਜ ਕੱਲ੍ਹ ਜਿਹੜੇ ਇੱਕ ਲੋਕਾਂ ਕੋਲ ਬਹੁਤ ਵੱਡਾ ਇੱਕ ਫੋਕਾ ਜਿਹਾ ਐਗਜ਼ਾਮਪਲ ਦਿੰਦੇ ਆ, ਫਰੀਡਮ, ਸਾਨੂੰ ਫਰੀਡਮ ਆਪਣੀ ਜ਼ਿੰਦਗੀ ਦੀ, ਹੈ ਨਾ? ਇਹ ਛੋਟਾ ਜਿਹਾ ਸਵਾਲ ਮੇਰਾ ਵਾ ਕਿ ਤੁਸੀਂ ਬਦਲੇ ਨਹੀਂ ਉੱਥੇ ਜਾ ਕੇ ਇੰਨੀ ਘੱਟ ਉਮਰ ਦੇ ਵਿੱਚ ਵੀ।
ਹਾਂਜੀ, ਇਸ ਫਰੀਡਮ ਵਰਡ ਤੇ ਨਾ ਜੀ ਮੈਂ ਇੱਕ ਕਿਤਾਬ ਵੀ ਲਿਖ ਸਕਦੀ ਹਾਂ ਇਸ ਤੇ, ਜਿੰਨਾ ਮੈਨੂੰ ਇਸ ਚੀਜ਼ ਤੇ ਬੋਲਣ ਦਾ ਹੈ ਨਾ, ਕਿ ਸਾਰਿਆਂ ਨੂੰ ਲੱਗਦਾ ਫਰੀਡਮ ਇਹ ਹੈ ਜੇ ਤੁਸੀਂ ਬਾਲ ਖੁੱਲ੍ਹੇ ਛੱਡ ਲਓ। ਚਲੋ, ਜਿਨ੍ਹਾਂ ਨੂੰ ਚੰਗਾ ਲੱਗਦਾ ਕਰਨ, ਮੁਬਾਰਕ ਹੈ ਉਹਨਾਂ ਨੂੰ, ਪਰ ਮੈਨੂੰ ਲੱਗਦਾ ਫਰੀਡਮ ਉਹ ਹੁੰਦੀ ਹੈ ਜਦ ਜੋ ਸਾਡਾ ਦਿਲ ਕਰਦਾ ਅਸੀਂ ਉਹ ਕਰੀਏ। ਜੇ ਮੇਰਾ ਦਿਲ ਕਰਦਾ ਹੈ ਕਿ ਮੈਂ ਗੁਰਬਾਣੀ ਪੜ੍ਹਾਂ, ਮੈਂ ਜਿੱਦਾਂ ਗੁਰੂ ਸਾਹਿਬ ਨੇ ਸਾਨੂੰ ਬਖਸ਼ਿਆ ਹੈ, ਮੈਂ ਉੱਦਾਂ ਦੀ ਬਣਾਂ, ਤਾਂ ਉਹ ਮੇਰੀ ਫਰੀਡਮ ਹੈ। ਮੈਨੂੰ ਬਾਲ ਖੁੱਲ੍ਹੇ ਕਰਕੇ ਲੱਗੂਗਾ ਕਿ ਉਹ ਮੇਰੀ ਗੁਲਾਮੀ ਹੈ। ਠੀਕ ਹੈ ਜੀ। ਤੇ ਹੋਰ ਬਹੁਤ, ਮੈਂ ਤਾਂ ਹਲੇ ਕੁਝ ਵੀ ਨਹੀਂ ਜੀ, ਮੈਂ ਤਾਂ ਉਹੀ ਨਾ, ਜਿੱਦਾਂ ਮੇਰੇ ਪਾਪਾ ਨੇ ਕਿਹਾ, ਕੱਲਰ 'ਚ ਫੁੱਲ ਖਿਲ ਗਿਆ, ਉਹ ਵਾਲੀ ਗੱਲ ਹੈ। ਮੈਂ ਜਿਨ੍ਹਾਂ ਨੂੰ ਵੇਖ ਕੇ ਇੱਦਾਂ ਦੀ ਬਣੀ ਹਾਂ, ਉਹ ਤਾਂ ਹੋਰ ਬਹੁਤ, ਮਤਲਬ ਇੰਨੇ ਉਹਨਾਂ ਦੀ ਉਪਲਬਧੀਆਂ ਨੇ, ਉਹ ਇੰਨੀ ਵੱਡੀਆਂ ਵੱਡੀਆਂ ਸਟੇਜਾਂ ਤੇ ਜਾ ਕੇ ਵੀ ਉਹ ਕਦੇ ਨਹੀਂ ਬਦਲੇ, ਉਹਨਾਂ ਨੂੰ ਇੰਨੇ ਮੁਕਾਮ ਹਾਸਿਲ ਹੋਏ, ਉਹ ਕਦੇ ਨਹੀਂ ਬਦਲੇ। ਗੱਲ ਸਿਰਫ ਇੰਨੀ ਹੈ, ਜਿਹੜਾ ਬੰਦਾ ਆਪਣੇ ਪ੍ਰਿੰਸੀਪਲਸ ਨਾਲ ਜੁੜਿਆ ਰਹਿੰਦਾ, ਜਿਹੜਾ ਆਪਣੇ ਆਪੇ ਨੂੰ ਗਵਾ ਨਹੀਂ ਦਿੰਦਾ, ਉਹ ਬੰਦਾ ਹਮੇਸ਼ਾ ਕਾਮਯਾਬ ਹੁੰਦਾ। ਬਿਲਕੁਲ। ਤੇ ਗੱਲ ਇਹ ਹੈ ਕਿ ਉੱਥੇ ਜਾ ਕੇ ਵੀ ਮੈਂ ਬਦਲੀ ਨਹੀਂ, ਉੱਥੇ ਜਾ ਕੇ ਮੈਂ ਬਦਲੀ ਜ਼ਰੂਰ ਹਾਂ। ਮੈਂ ਇਹ ਬਦਲੀ ਹਾਂ ਕਿ ਮੈਨੂੰ ਉੱਥੇ ਜਾ ਕੇ ਸਮਝ ਆ ਗਿਆ ਕਿ ਮੇਰਾ ਕਿੰਨਾ ਵੱਡਾ ਇਤਿਹਾਸ ਸੀ। ਤਾਂ ਮੈਂ ਇੱਥੋਂ ਜਦ ਮੈਂ ਗਈ ਹਾਂ, ਉਦੋਂ ਮੈਂ ਸਿਰ ਢੱਕ ਕੇ ਨਹੀਂ ਰੱਖਦੀ ਸੀ। ਅੱਛਾ ਜੀ। ਮੈਂ ਉੱਥੇ ਜਾ ਕੇ ਸਿਰ ਢੱਕਣਾ ਸ਼ੁਰੂ ਕੀਤਾ ਹੈ। ਉੱਥੇ ਜਾ ਕੇ ਪਰਮਾਨੈਂਟ ਕਿ ਹਾਂ, ਬਸ ਹੁਣ ਇਹ ਬਾਣਾ ਮੈਨੂੰ ਬਖਸ਼ਿਆ ਗੁਰੂ ਸਾਹਿਬ ਨੇ, ਇਹ ਹਮੇਸ਼ਾ ਰਹੇਗਾ। ਕਿਉਂਕਿ ਉੱਥੇ ਜਾ ਕੇ ਮੈਨੂੰ ਲੱਗਣ ਲੱਗ ਗਿਆ ਕਿ ਮੈਂ ਤਾਂ ਆਪਣੇ, ਮਤਲਬ ਮੈਂ ਤਾਂ ਪੰਜਾਬੀ ਹਾਂ, ਮੈਂ ਤਾਂ ਸਿੱਖ ਹਾਂ, ਤੇ ਮੈਂ ਇੱਥੇ ਜੇ ਮੈਨੂੰ ਹੋਰ ਬੱਚਿਆਂ ਨਾਲ ਬੈਠਿਆ ਕੋਈ ਦੇਖੇ ਨਾ, ਤਾਂ ਪਤਾ ਹੀ ਨਹੀਂ ਲੱਗਣਾ ਕਿ ਮੈਂ ਪੰਜਾਬੀ ਜਾਂ ਸਿੱਖ ਹਾਂ। ਤਾਂ ਮਤਲਬ ਮੈਂ ਆਪਣੇ ਵਿਰਸੇ ਤੋਂ ਮੈਂ ਟੁੱਟ ਗਈ ਹਾਂ। ਤੇ ਜੇ ਪੱਤਾ ਟਾਹਣੀ ਤੋਂ ਟੁੱਟ ਜਾਂਦਾ ਨਾ, ਉਹ ਸੁੱਕ ਜਾਂਦਾ ਹੈ, ਉਹਦਾ ਫਿਰ ਕੋਈ ਵਜੂਦ ਫਿਰ। ਤੇ ਉਸ ਟਾਈਮ ਤੇ ਮੈਨੂੰ ਨਾ ਬੜੀ ਸੱਟ ਜਿਹੀ ਲੱਗੀ ਦਿਲ ਤੇ ਕਿ ਨਹੀਂ, ਇਹ ਚੀਜ਼ ਨਾ ਥੋੜ੍ਹੀ ਜਿਹੀ ਗਲਤ ਹੋ ਰਹੀ ਹੈ। ਤੇ ਇਹ ਵੀ ਹੁੰਦਾ ਹੈ ਕਿ you know, ਜਦ ਮੈਂ ਘਰੇ ਸੀ, ਹੈ ਨਾ, ਪਾਪਾ ਸੀ ਨਾਲ, ਮੰਮਾ ਸੀ ਨਾਲ, ਦਾਦੂ ਦਾਦੀ ਨਾਲ ਹੁੰਦੇ ਹੈ, ਤੇ ਇੱਥੇ ਮੈਂ ਇਕੱਲੀ ਹਾਂ। ਪਰ ਜਦ ਵੀ ਸਿਰ ਢੱਕ ਕੇ ਰੱਖੋ ਨਾ ਤੇ ਬਾਣੀ ਪਾਠ ਕਰੋ ਸਵੇਰ ਸ਼ਾਮ, ਤਾਂ ਏਦਾਂ ਲੱਗਦਾ ਸੀ ਕਿ ਨਹੀਂ, ਹਲੇ ਵੀ ਮੈਂ ਘਰ 'ਚ ਹੀ ਹਾਂ। ਤਾਂ ਇਹ ਸਿਰ ਢੱਕ ਕੇ ਰੱਖਣਾ, ਪਾਠ ਕਰਨਾ, ਕੀਰਤਨ ਕਰਨਾ, ਇਹ ਏਦਾਂ ਲੱਗਦਾ ਕਿ ਹਾਂ, ਮੈਂ ਹਲੇ ਵੀ ਆਪਣੇ ਘਰ 'ਚ ਹੀ ਹਾਂ, ਮੈਂ ਕਿਤੇ ਦੂਰ ਨਹੀਂ ਗਈ, ਮੈਂ ਪਰਾਈ ਨਹੀਂ ਹੋਈ। ਤਾਂ ਮੈਨੂੰ ਇਹ ਆਪਣੇ ਘਰ ਦਾ ਅਹਿਸਾਸ ਕਰਾਉਂਦੇ ਆ ਤੇ ਮੈਂ ਇਹੀ ਕੋਸ਼ਿਸ਼ ਵੀ ਕਰਾਂਗੀ ਕਿ ਸਾਰਿਆਂ ਨੂੰ, ਸਾਰੇ ਸਿੱਖ ਬੱਚਿਆਂ ਨੂੰ ਇਹ ਉਹਨਾਂ ਦੇ ਘਰ ਦਾ ਅਹਿਸਾਸ ਕਰਾਉਣ ਕਿ ਇਹ ਸਾਡੀ ਪੀਸ ਹੈ, ਕਿਉਂਕਿ ਫੈਸ਼ਨ ਦਾ ਕੋਈ ਐਂਡ ਨਹੀਂ ਹੈਗਾ। Fashion is different for everyone. ਮੇਰੇ ਲਈ ਮੇਰਾ ਇਹ ਫੈਸ਼ਨ ਹੈ, ਕਿਸੇ ਹੋਰ ਲਈ ਕਿਸੇ ਹੋਰ ਤਰ੍ਹਾਂ ਦਾ ਫੈਸ਼ਨ ਹੈ। ਫੈਸ਼ਨ ਦੀ ਤਾਂ ਕੋਈ ਡੈਫੀਨੇਸ਼ਨ ਨਹੀਂ ਨਾ ਹੈਗੀ। ਮੇਰਾ ਫੈਸ਼ਨ ਇਹ ਹੈ, ਮੈਂ ਇਹ ਅਪਣਾਵਾਂਗੀ, ਮੈਨੂੰ ਇਹ ਚੰਗਾ ਲੱਗਦਾ, ਕਿਸੇ ਨੂੰ ਚੰਗਾ ਲੱਗੇ ਨਾ ਲੱਗੇ, ਉਹ ਮੇਰੀ ਕੋਈ ਸਿਰਦਰਦੀ ਨਹੀਂ ਹੈਗੀ। ਮੈਨੂੰ ਚੰਗਾ ਲੱਗਦਾ, ਮੈਂ ਇਹ ਕਰਾਂਗੀ।
ਬਿਲਕੁਲ।
ਤੇ ਦੇਖਿਆ ਤਾਂ ਭੈਣ ਦੇ ਬਹੁਤ ਵਿਚਾਰ ਚੰਗੇ ਆ। ਕੋਈ ਵੀਡੀਓਜ਼ ਨੂੰ ਤੁਸੀਂ ਅੱਗੇ ਪਹੁੰਚਾਇਓ, ਜਰੂਰ ਸਾਂਝੇ ਕਰਿਓ। ਇਹੋ ਜਿਹੀ ਬੱਚੀਆਂ ਹੋਣੀ ਚਾਹੀਦੀਆਂ। ਪੰਥ ਦੇ, ਸਾਡੇ ਸਿੱਖ ਪੰਥ ਦਾ ਇਤਿਹਾਸ ਰਿਹਾ ਹੈ, ਇਹੋ ਜਿਹੀ ਬੱਚੀਆਂ ਨੇ ਹੀ ਹਮੇਸ਼ਾ ਇਤਿਹਾਸ ਨੂੰ ਅੱਗੇ ਵਧਾਇਆ ਔਰ ਉਹਦੇ ਉੱਤੇ ਇੱਕ ਮੋਹਰ ਲਾਈ ਆ। ਤੇ ਗੱਲਾਂ ਬਾਤਾਂ ਜਾਣ ਕੇ ਮਾਤਾ ਪਿਤਾ ਤੋਂ ਵੀ ਪਤਾ ਲੱਗਾ, ਸਾਨੂੰ ਬੜੀ ਖੁਸ਼ੀ ਹੋਈ ਕਿ ਇਹਨਾਂ ਦੇ ਮਾਤਾ ਪਿਤਾ ਕਹਿੰਦੇ ਸਾਨੂੰ ਤਾਂ ਇੰਨੀ ਨੌਲੇਜ ਵੀ ਨਹੀਂ ਸੀ ਜਿੰਨੀ ਬੱਚੀ ਨੂੰ ਹੋ ਗਈ ਆ। ਤੇ ਇਸੇ ਤਰ੍ਹਾਂ ਸਾਡੇ ਬੱਚੇ ਬਿਲਟ ਅਪ ਹੋਣੇ ਚਾਹੀਦੇ ਨੇ। ਇਹੋ ਜਿਹੀ ਵੀਡੀਓਜ਼ ਦੇਖ ਕੇ ਸਾਡੇ ਬੱਚਿਆਂ ਨੂੰ ਨੌਲੇਜ ਮਿਲਣੀ ਚਾਹੀਦੀ ਹੈ। ਹੁਣ ਸਰੂਪ ਤੁਸੀਂ ਦੇਖ ਲਓ, ਬੱਚੀ ਸਿੰਪਲ, ਦੇਖੋ ਰੱਬ ਕਿੰਨਾ ਸੋਹਣਾ ਸਰੂਪ ਹੈ, ਪਰਿਵਾਰ ਦੇਖੋ ਕਿੰਨਾ ਸੋਹਣਾ, ਮਾਤਾ ਜੀ ਦੇਖ ਲਓ ਤੁਸੀਂ। ਇਹ ਸਿੰਪਲਸਿਟੀ ਦੇ ਵਿੱਚ ਜੋ ਫੈਸ਼ਨ ਹੈ ਨਾ, ਉਸ ਤੋਂ ਵੱਡੀ ਕੋਈ ਗੱਲ ਨਹੀਂ। ਸਿੰਪਲਸਿਟੀ ਇੱਕ ਬਹੁਤ ਵੱਡਾ ਫੈਸ਼ਨ ਆ, ਜਿਹਦੇ ਤੇ ਕੋਈ ਵੀ ਉਂਗਲ ਨਹੀਂ ਚੁੱਕ ਸਕਦਾ। ਤੇ ਲੋਕਾਂ ਵਾਸਤੇ ਫਰੀਡਮ ਕੁਝ ਹੋਰ ਚੀਜ਼ ਆ, ਫਰੀਡਮ ਕੁਝ ਹੋਰ ਚੀਜ਼ ਹੁੰਦੀ ਵੀ ਆ। ਆਹ ਇੱਥੇ ਆ ਕੇ ਦੇਖੋ, ਉਹਨੂੰ ਕਹਿੰਦੇ ਆ ਫਰੀਡਮ, ਫਰੀਡਮ ਆਫ ਸੰਘਰਸ਼ ਨੂੰ ਕਹਿੰਦੇ ਆ ਫਰੀਡਮ। ਲੋਕਾਂ ਦਾ ਮਤਲਬ ਕੁਝ ਹੋਰ ਹੀ ਕੱਢ ਲਿਆ ਫਰੀਡਮ ਦਾ। ਤੇ ਆਪਣੀ ਜ਼ਿੰਦਗੀ ਦੇ ਵਿੱਚ ਆਪਾਂ ਨੂੰ ਬਦਲਣਾ ਚਾਹੀਦਾ, ਗੁਰਬਾਣੀ ਦੇ ਅਨੁਸਾਰ ਚੱਲੀਏ ਔਰ ਇਹੋ ਜਿਹੇ ਬੱਚਿਆਂ ਨੂੰ ਆਪਾਂ ਪ੍ਰਮੋਟ ਵੀ ਕਰੀਏ। ਸਾਡੇ ਬੱਚੇ ਜਦ ਇਹੋ ਜਿਹੀ ਵੀਡੀਓਜ਼ ਦੇਖਣ ਤਾਂ ਉਹਨਾਂ ਨੂੰ ਪਤਾ ਲੱਗੇ ਇਤਿਹਾਸ ਕੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।